ਮੈਂ ਸੋਚ ਸੋਚ ਕੇ ਕਮਲਾ ਹੋ ਜਾਂਦਾ। ਇੱਕ ਇੱਕ ਮੈਨੂੰ ਐ ਸੋਚਦਾ ਵੀ ਯਾਰ ਚਲੋ ਯਾਰ ਮੇਰੇ ਘੱਟੋ ਘੱਟ ਦੁਸ਼ਮਣ ਤਾਂ ਜੋ ਕਰੇ ਕਰੇ, ਯਾਰ ਸਾਡੇ ਲੋਕ ਕਿਉਂ ਨਹੀਂ ਸੋਚ ਸਮਝ ਰਹੇ? ਸਾਡਾ ਵੀਹ ਤਰੀਕ ਨੂੰ ਅਸੀਂ ਮਾਰਚ ਜਿਹੜਾ ਰੱਖਿਆ ਉਹ ਲੈ ਕੇ ਜਾਣਾ ਸੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ। ਅਸੀਂ ਚੱਲ ਕੇ ਅਰਦਾਸ ਬੇਨਤੀਆਂ ਕਰਕੇ ਗੁਰੂ ਦਾ ਓਟ ਆਸਰਾ ਲੈ ਕੇ ਅਸੀਂ ਜਾਣਾ ਪਿੰਡਾਂ 'ਚ।
ਚੋਣ ਕਿੱਥੋਂ ਲੜਨ ਜਾ ਰਹੇ ਹੋ? ਇਹ ਚੋਣਾਂ ਦੀ ਤਿਆਰੀ ਹੈ ਜਿਹੜਾ ਪੰਜਾਬ ਦੇ ਪੂਰੇ ਦਾ ਰੂਟ ਮੈਪ ਬਣਾਇਆ ਕਿ ਵਾਕਿਆ ਪੰਜਾਬੀ ਦੀ ਗੱਲ ਆ। ਜਦ ਬਠਿੰਡੇ ਤੋਂ ਚੋਣ ਲੜਨ ਦਾ ਐਲਾਨ ਕੀਤਾ ਤੁਸੀਂ, ਚਰਚਾਵਾਂ ਹੀ ਸੀ ਕਿ ਬਠਿੰਡੇ ਤੋਂ Sidhu Moosewala ਦੇ ਪਿਤਾ ਜਿਹੜੇ ਉਹ ਚੋਣ ਲੜ ਸਕਦੇ ਨੇ, ਜੇ ਉਹ ਚੋਣ ਮੈਦਾਨ 'ਚ ਉਤਰਦੇ ਨੇ ਕਿ ਤੁਸੀਂ ਸਟੈਪ ਬੈਕ ਕਰੋ?
ਪਰ ਤਿੰਨ ਦਫਾ ਮੇਰੀ ਗੱਲ ਹੋਈ ਉਹਨਾਂ ਨਾਲ, ਮਾਤਾ ਜੀ ਨਾਲ ਵੀ ਹੋਈ, ਬਾਪੂ ਬਲਕੌਰ ਸਿੰਘ ਨਾਲ ਵੀ ਹੋਈ ਹੈ। ਮੈਂ ਉਹਨੂੰ ਦੋਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਬੇਬੇ, ਤੁਸੀਂ ਬਾਪੂ ਚੋਣ ਲੜਨ ਦਾ ਤੁਹਾਡਾ ਜੇ ਹੈ ਤਾਂ ਮੈਂ ਨਹੀਂ ਲੜੂੰਗਾ।
ਕਿ ਆਰ ਐਸ ਐਸ ਨਾ ਮਸਤ ਹਾਥੀ ਆ, ਕਹਿੰਦੇ ਉਸ ਹਾਥੀ ਨੂੰ ਜਾਂ ਤਾਂ ਚੱਲਣ ਦਿਓ, ਜੇ ਉਸ ਹਾਥੀ ਦੇ ਆਲੇ ਦੁਆਲੇ ਕਿਤੇ ਫੜਕੂਗੇ ਜਾਂ ਉਹਦੇ ਬਾਰੇ ਕੁਝ ਬੋਲੂਗੇ, ਕਹਿੰਦੇ ਫਿਰ ਪੈਰ ਥੱਲੇ ਮਸਲ ਕੇ ਚਲਿਆ ਜਾਂਦਾ। ਬਹੁਤ ਕੁਝ ਕਹਿੰਦੇ ਪੰਜਾਬ 'ਚ ਪਿਛਲੇ ਦਿਨਾਂ 'ਚ ਅਜਿਹਾ ਹੋਇਆ।
ਜੇ ਸੋਚਣਗੇ ਨਾ ਵੀ ਇੱਥੇ ਕੋਈ ਬੰਦੇ ਜੰਮਣੋਂ ਹਟ ਜਾਣਗੇ ਤਾਂ ਜੰਮਣਗੇ, ਇਹ ਸੂਰਦਾਸ ਵਰਗੇ ਜੰਮਣਗੇ ਇੱਥੇ।
ਹੂੰ ਹੂੰ
ਵੀ ਲੱਖੇ ਨੂੰ ਲਾਰੈਂਸ ਨੇ ਜ਼ਿੰਮੇਵਾਰੀ ਲੈ ਲਈ ਪੋਸਟ ਪਾ ਕੇ ਵੀ Lakha ਐ ਬੋਲਦਾ ਸੀ, Lakha ਅਸੀਂ ਮਾਰਿਆ।
ਹੂੰ
ਸੌਖਾ ਬਹੁਤ ਆ ਨਾ, ਲੋਕ ਕਹਿਣਗੇ ਹਾਂ ਯਾਰ ਮਾਰਤਾ ਹੋਣਾ ਹਨਾ, ਹਾਂ ਗੈਂਗਵਾਰ ਚ।
ਹੂੰ ਗੈਂਗਵਾਰ। ਪੰਜਾਬੀ ਬੋਲੀ ਦਾ ਜ਼ਿਕਰ ਆਉਂਦਾ ਹੈ ਤੇ ਇਸੇ ਪੰਜਾਬੀ ਬੋਲੀ ਦੇ ਜ਼ਿਕਰ ਦੇ ਵਿੱਚ ਪਿਛਲੇ ਕੁਝ ਦਿਨਾਂ ਨੂੰ ਖੰਗਾਲੀਏ ਤਾਂ ਉਹਨਾਂ ਦਿਨਾਂ ਦੇ ਵਿੱਚ ਬਹੁਤ ਘਟਨਾਵਾਂ ਅਜਿਹੀਆਂ ਵਾਪਰੀਆਂ ਜਿਨ੍ਹਾਂ ਤੋਂ ਬਾਅਦ ਸਵਾਲ ਕਈ ਉੱਠੇ। Lakha ਸਿਧਾਣੇ ਤੋਂ ਸ਼ੁਰੂਆਤ ਕਰਾਂਗੇ। Lakha Sidhana ਇੱਕ ਸਕੂਲ ਦੇ ਵਿੱਚ ਜਾਂਦੇ ਨੇ, ਉਸ ਤੋਂ ਵੀ ਸਵਾਲ ਉੱਠਦੇ ਨੇ ਕਿ Lakha Sidhana ਵੱਖਰੇ ਕਿਸਮ ਦੀ ਗੁੰਡਾਗਰਦੀ ਕਰ ਰਹੇ ਨੇ। ਉਸ ਤੋਂ ਬਾਅਦ Lakha Sidhana ਕਰਨਾਟਕ ਉਧਰਲੀ ਸਾਈਡ ਤੇ ਸੂਬਿਆਂ ਚਲੇ ਜਾਂਦੇ ਨੇ ਤੇ ਉੱਥੋਂ ਜਾ ਕੇ ਵਿਖਾਉਂਦੇ ਨੇ ਕਿ ਆਖਰਕਾਰ ਇੱਥੇ ਮਾਂ ਬੋਲੀ ਦਾ ਅਸਰ ਕੀ ਹੈ ਤੇ ਇੱਥੇ ਮਾਂ ਬੋਲੀ ਨੂੰ ਕਿਸ ਤਰ੍ਹਾਂ ਸੀਰੀਅਸ ਲਿਆ ਜਾਂਦਾ ਉੱਥੋਂ ਦੇ ਲੋਕਾਂ ਦੇ ਵੱਲੋਂ। ਸਾਡੇ ਨਾਲ Lakha Sidhana ਮੌਜੂਦ ਨੇ। ਸਵਾਲ ਅਕਸਰ ਜਦੋਂ ਹੁਣ ਮੀਡੀਆ ਵਾਲਿਆਂ ਤੇ ਹੁੰਦੇ ਨੇ ਤੇ ਮੀਡੀਆ ਵਾਲੇ ਜ਼ਿਕਰ ਕਰਦੇ ਨੇ ਕਿ ਜੋ Lakha Sidhana ਨੂੰ ਕਾਊਂਟਰ ਕੁਐਸਚਨ ਕਰ ਲਈਏ, ਕਈ ਵਾਰ ਕਹਿੰਦੇ ਡਿਲੀਟ ਹੋ ਜਾਂਦੀ ਹੈ ਵੀਡੀਓ।
ਨਾ ਯਾਰ ਕਮਾਲ ਹੈ, ਇਹ ਤਾਂ ਹੁਣ ਪਤਾ ਨਹੀਂ ਕੀ ਕੀ ਚਲਾ ਦਿੰਦੇ ਆ ਬੰਦਰ, ਗੱਲ ਦੀ ਲੱਲ ਬਣਾ ਦਿੰਦੇ ਆ, ਪਤਾ ਨਹੀਂ ਕਿੱਧਰ ਨੂੰ ਲੈ ਜਾਂਦਾ ਫੰਗਾਂ ਦੀਆਂ ਡਾਰਾਂ ਬਣਾ ਕੇ। ਸੋ ਮੇਰਾ ਨਾ ਇੱਕ ਸੁਭਾਅ, ਇੱਕ ਆਦਤ ਜੀ ਆ ਯਾਰ, ਮੈਂ ਕਿਹਾ ਨਾ ਮੈਂ ਮੈਂ ਹਰ ਗੱਲ 'ਤੇ ਜਵਾਬ ਨਹੀਂ ਦਿੰਦਾ, ਕਿਉਂਕਿ ਤੁਸੀਂ ਜਦੋਂ ਕਿਸੇ ਕੰਮ 'ਤੇ ਆ, ਕਿਸੇ ਮਿਸ਼ਨ 'ਤੇ ਆ, ਤਾਂ ਯਾਰ ਫਿਰ ਤੁਸੀਂ ਜਵਾਬ ਦੇਣ 'ਤੇ ਹੀ ਰਹਿ ਜਾਂਦੇ ਹੋ।
ਹੂੰ ਹੂੰ
ਫਿਰ ਜਿਹੜੀ ਮੇਰੀ ਮੇਰਾ ਜ਼ੋਰ, ਮੇਰੀ ਮੇਰੀ ਤਾਕਤ, ਮੇਰੀ ਐਨਰਜੀ ਕਿਸੇ ਚੰਗੇ ਕੰਮ 'ਚ ਲੱਗਣੀ, ਉਹ ਫਿਰ ਮੈਂ ਤਾਂ ਰੋਜ਼ ਲੋਕ ਕਮਰਿਆਂ 'ਚ ਬੈਠ ਕੇ ਬੋਲਦਿਆ ਕਰਨਗੇ, ਸੋਸ਼ਲ ਮੀਡੀਆ 'ਤੇ, ਫੇਸਬੁੱਕਾਂ 'ਤੇ, ਚੈਨਲਾਂ 'ਤੇ ਆ ਕੇ, ਮੈਂ ਕਿਹਦਾ ਕਿਹਦਾ ਜਵਾਬ ਦਊਂ?
ਹੂੰ ਹੂੰ
ਸੋ ਇਸ ਲਈ ਮੈਂ ਚੁੱਪ ਹੀ ਬਿਹਤਰ ਸਮਝਦਾ। ਮੈਂ ਕਿਹਾ ਦੇਖੋ, ਤੁਹਾਡਾ ਚੰਗੇ ਦਾ ਵੀ ਤੁਹਾਡੇ ਮਾੜੇ ਦਾ ਵੀ ਸਮਾਂ ਜਵਾਬ ਦਿੰਦਾ।
ਹੂੰ
ਸਮਾਂ ਬੜਾ ਸਮਰੱਥ ਤੇ ਬੜਾ ਤਾਕਤਵਰ ਆ, ਉਹਨੇ ਸੱਚਾਈ ਵੀ ਤੇ ਤੁਹਾਡਾ ਝੂਠ ਵੀ ਸਾਹਮਣੇ ਲਿਆਉਣਾ ਹੁੰਦਾ। ਇਸ ਲਈ ਮੈਂ ਸਾਰ ਗੱਲ ਸਾਹਮਣੇ ਛੱਡ ਦਿੰਦਾ, ਸਮਾਂ ਆਪੇ ਪਰਮਾਤਮਾ ਤੈਅ ਕਰੂਗਾ। ਜੇ ਆਪਾਂ ਝੂਠੇ ਹੋਏ ਆਪਾਂ ਝੂਠੇ ਸਾਬਤ ਹੋ ਜਾਂਗੇ, ਸੱਚੇ ਹੋਏ ਸੱਚੇ ਸਾਬਤ ਹੋ ਜਾਂਗੇ।
ਹੂੰ ਲੱਖੇ ਭਾਈ, ਮੈਂ ਪਿਛਲੇ ਦੋ ਤਿੰਨ ਘਟਨਾਵਾਂ ਤੋਂ ਸ਼ੁਰੂਆਤ ਕਰੂੰਗਾ। ਤੁਸੀਂ ਇੱਕ ਸਕੂਲ ਦੇ ਵਿੱਚ ਜਾਂਦੇ ਹੋ, ਉਸ ਤੋਂ ਬਾਅਦ ਸਵਾਲ ਹੁੰਦੇ ਨੇ, ਇੱਕ ਬੁੱਧੀਜੀਵੀ ਨੇ ਉਹ ਸਵਾਲ ਚੁੱਕਦੇ ਨੇ ਤੁਹਾਡੇ ਤੇ, ਕਹਿੰਦੇ ਕਿ Lakha Sidhana ਦੋ ਤਿੰਨ ਟਰਮਾਂ ਦੇ ਵਿੱਚੋਂ ਗੁਜ਼ਰਿਆ, ਕਹਿੰਦੇ ਇੱਕ ਗੈਂਗਸਟਰਵਾਦ ਦੀ ਤੇ ਦੂਸਰੀ ਸਮਾਜ ਸਮਾਜਿਕ ਕਾਰਕੁਨ ਤੇ ਤੀਸਰਾ ਹੁਣ ਪੋਲੀਟੀਕਲ ਕਾਰਕੁਨ ਦੇ ਰੂਪ 'ਚ। ਕਹਿੰਦੇ ਦੋ ਟਰਮਾਂ 'ਚ ਤਾਂ ਬਦਲਿਆ ਜਾ ਸਕਦਾ ਸੀ, ਪਰ ਕਹਿੰਦੇ ਜਿਹੜੀ ਪਹਿਲੀ ਟਰਮ ਸੀ ਉਹ ਟਰਮ ਨਿਕਲ ਨਹੀਂ ਰਹੀ ਵਿੱਚੋਂ ਲੱਖੇ ਸਿਧਾਣੇ ਦੇ, ਤੇ ਉਸੇ ਤਰ੍ਹਾਂ ਦੀ ਗੁੰਡਾਗਰਦੀ, ਉਸੇ ਤਰ੍ਹਾਂ ਦੀ ਗੈਂਗਸਟਰਿਜ਼ਮ ਦੇ ਨਾਲ ਹੀ Lakha Sidhana ਸਕੂਲਾਂ 'ਚ ਐਂਟਰ ਹੁੰਦਾ ਹੈ, ਉੱਥੇ ਜਾ ਕੇ ਇਹੋ ਜਿਹੀਆਂ ਗੱਲਾਂ ਬਾਤਾਂ ਕਰਦਾ ਕਿ ਫੋਟੋਆਂ ਲਾ ਦਿਓ, ਆਹ ਕਰ ਦਿਓ, ਉਹ ਕਰ ਦਿਓ। ਕਹਿੰਦੇ ਉਹ ਚੀਜ਼ ਵਿੱਚੋਂ ਨਹੀਂ ਜਾਂਦੀ ਲੱਖੇ।
ਦੇਖੋ, ਜਜ਼ਬਾਤੀ ਬੰਦੇ ਜਿਹੜੇ ਹੁੰਦੇ ਆ ਨਾ, ਉਹ ਨਫਾ ਨੁਕਸਾਨ ਦੇਖ ਕੇ ਨਹੀਂ ਲੜਦੇ ਬੋਲਦੇ ਹੁੰਦੇ।
ਹੂੰ ਹੂੰ
ਹਮੇਸ਼ਾ ਜਿਹੜੇ ਚਲਾਕ ਬੰਦੇ ਹੁੰਦੇ ਨੇ ਉਹ ਗੱਲਾਂ ਗੋਲ-ਮੋਲ ਕਰਦੇ ਹੁੰਦੇ ਆ।
ਹੂੰ
ਜਜ਼ਬਾਤੀ ਬੰਦੇ ਇਸ ਕਰਕੇ ਮਰ ਜਾਂਦੇ ਆ। ਦੁਨੀਆ ਦਾ ਇਤਿਹਾਸ ਚੱਕ ਕੇ ਦੇਖ ਲਓ, ਜਜ਼ਬਾਤੀ ਬੰਦਿਆਂ ਨੇ ਹਾਸਲ ਵੀ ਬਹੁਤ ਕੁਛ ਕੀਤਾ।
ਹੂੰ
ਜੇ ਉਹਦੇ ਆਤਮਵਾਦ ਵਾਲੇ ਪਾਸੇ ਪਏ ਤਾਂ ਪਰਮਾਤਮਾ ਨੂੰ ਉਹਨਾਂ ਨੇ ਪਾਇਆ, ਜੇ ਉਹ ਕਿਸੇ ਹੋਰ ਕੰਮ 'ਚ ਪਏ ਸਿਰੇ ਚੜ੍ਹ ਗਏ ਤਾਂ ਉਹਨਾਂ ਨੇ ਹਾਸਲ ਕੀਤੇ ਨੇ ਟੀਚੇ।
ਹੂੰ
ਪਰ ਉਹ ਮਰ ਵੀ ਬਹੁਤ ਜਾਂਦੇ ਆ, ਮਾਰੇ ਜਾਂਦੇ ਨੇ, ਕਿਉਂਕਿ ਇੱਥੇ ਦੁਨੀਆ ਦੇ ਉੱਤੇ ਚਲਾਕ ਬੰਦੇ, ਚੁਸਤ ਬੰਦੇ ਜ਼ਿਆਦਾ ਦੇਰ ਜਿਉਂਦੇ ਰਹਿੰਦੇ ਆ।
ਹੂੰ ਹੂੰ
ਜਿਹੜਿਆਂ ਨੂੰ ਤਿਕੜਮਬਾਜ਼ੀਆਂ ਆਉਂਦੀਆਂ ਹੁੰਦੀਆਂ, ਜਿਹੜਿਆਂ ਨੂੰ ਗੱਲ ਗੱਲ 'ਤੇ ਬਦਲਣਾ, ਸਮਾਂ ਦੀ ਨਜ਼ਾਕਤ ਦੇਖ ਕੇ ਸਮੇਂ ਦੀ ਉਹਨਾਂ ਨੇ ਗੱਲ ਕਰਨੀ, ਬੋਲਣਾ ਹੈ ਨਾ, ਜਾਂ ਲੜਨਾ।
ਹੂੰ
ਸੋ ਮੈਨੂੰ ਲੱਗਦਾ ਕਿ ਯਾਰ ਮੇਰੇ ਕੋਲੇ ਤਾਂ ਇਹ ਗੱਲ ਹੈ ਨਹੀਂ ਕਿ ਮੈਂ ਕਿਸੇ ਨੂੰ ਵੀ, ਹੁਣ ਮੰਨ ਲਓ ਮੇਰੀ ਮਾਂ, ਮੈਂ ਆਪਣੀ ਬੋਲੀ ਨੂੰ ਆਪਣੀ ਮਾਂ ਮੰਨਦਾ।
ਹੂੰ
ਇੱਕ ਮਾਂ ਧਰਤੀ ਇੱਕ ਜਨਮ ਦੇਣ ਵਾਲੀ ਤੇ ਤੀਜੀ ਮੇਰੀ ਮਾਂ ਜਿਹਨੇ ਮੈਨੂੰ ਪਛਾਣ ਦਵਾਈ ਹੈ, ਜਿਹੜੀ ਜਿਹੜੀ 'ਚ ਮੈਂ ਬੋਲ ਕੇ ਮੈਂ ਲਲਕਾਰ ਸਕਦਾ ਦੁਨੀਆ ਨੂੰ।
ਹੂੰ
ਉਹ ਮੇਰੀ ਮਾਂ ਨੂੰ ਉਹਦਾ ਗਲ 'ਚ ਸਾਫਾ ਪਾਈ, ਰੱਸਾ ਪਾ ਕੇ ਨੂੜੀ ਬੈਠਾ ਹੋਵੇ, ਫਾਂਸੀ 'ਤੇ ਚਾੜ੍ਹਨ ਲਈ ਤਿਆਰ ਹੋਵੇ, ਅਤੇ ਮੈਂ ਅਗਲੇ ਦੀ ਮਿੰਨਤ ਕਰੂੰਗਾ, ਪੈਰੀਂ ਜਾ ਕੇ ਗੱਲ ਕਰੂੰਗਾ ਕਿ ਮੈਂ ਸਲੀਕੇ ਤਰੀਕੇ ਨਾਲ ਹਾਂਜੀ ਹਾਂਜੀ ਗੱਲ ਕਰੂੰਗਾ, ਬਾਈ ਜੀ ਬਾਈ ਜੀ ਕਹਿ ਕੇ ਗੱਲ ਕਰੂੰਗਾ ਕਿ ਮੈਂ ਗਲ ਫੜੂੰਗਾ।
ਹੂੰ
ਇਸੇ ਲਈ ਮੈਂ ਕਹਿੰਦਾ ਵੀ ਮੈਂ ਮਹਿਸੂਸ ਕਰਦਾ, ਮੈਂ ਦਰਦ ਨੂੰ ਮਹਿਸੂਸ ਕਰਦਾ।
ਹੂੰ
ਸੱਚ ਜਾਣੀ ਮੈਂ ਪਰਮਾਤਮਾ ਨੂੰ ਜਾਣ ਕੇ ਕਹਿਣਾ, ਮੇਰਾ ਨਾ ਰਾਤ ਨੂੰ ਸਿਰ ਦੁਖਣ ਲੱਗ ਜਾਂਦਾ ਸੋਚ ਸੋਚ ਕੇ, ਨੀਂਦ ਨਹੀਂ ਆਉਂਦੀ ਮੈਨੂੰ ਵੀ ਯਾਰ ਪ੍ਰਵਾਸ ਹੋ ਰਿਹਾ, ਜਵਾਨੀ ਬਾਹਰਲੇ ਮੁਲਕਾਂ ਨੂੰ ਭੱਜ ਰਹੀ ਆ, ਪਿੰਡਾਂ ਦੇ ਪਿੰਡ ਖਾਲੀ ਹੋ ਗਏ, ਗਰਾਊਂਡ ਸੁੰਨੇ ਹੋ ਗਏ, ਯੂਨੀਵਰਸਿਟੀਆਂ ਖਾਲੀ, ਕਾਲਜ ਬੰਦ, ਉਹ ਰੌਣਕਾਂ ਉੱਡ ਗਈਆਂ ਸਾਡੇ ਪਿੰਡਾਂ 'ਚੋਂ, ਸੱਥਾਂ 'ਚੋਂ, ਗਰਾਊਂਡਾਂ 'ਚੋਂ।
ਹੂੰ ਹੂੰ ਹੂੰ
ਅਖੰਡ ਪਾਠ ਅੱਗੇ ਪ੍ਰਕਾਸ਼ ਹੁੰਦੇ ਗੁਰੂ ਘਰ, ਉੱਥੇ ਰੌਲ ਲੱਗਦੀ ਅਤੇ ਕਿੰਨੇ ਕਿੰਨੇ ਇਕੱਠ ਨੌਜਵਾਨਾਂ ਦੇ ਹੋਣੇ, ਖੁੰਡਾਂ 'ਤੇ ਬੈਠੇ ਰਹਿੰਦੇ ਨੌਜਵਾਨ, ਉਹ ਖਬ ਸਭ ਚੀਜ਼ਾਂ ਖਤਮ ਹੋ ਜਾਂਦੀਆਂ ਹੋ ਰਹੀਆਂ ਨੇ।
ਹੂੰ
ਪਾਣੀ ਸਾਡਾ ਮੁੱਕ ਚੱਲਿਆ, ਬੋਲੀ ਸਾਡੀ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਇਤਿਹਾਸ ਨੂੰ ਸਾਡੇ ਨੂੰ ਮਾਰਿਆ ਜਾ ਰਿਹਾ। ਕੀ ਆਉਣ ਵਾਲੇ ਸੌ, ਦੋ ਸੌ, ਪੰਜ ਸੌ ਸਾਲ ਬਾਅਦ ਪੰਜਾਬ ਕਿਤੇ ਦਿਸੂਗਾ?
ਹੂੰ
ਸਾਡਾ ਇਤਿਹਾਸ ਕਿਤੇ ਹੋਊਗਾ, ਸਾਡੀ ਕਿਤੇ ਗੱਲ ਚੱਲੂਗੀ ਦੁਨੀਆ 'ਚ?
ਲੱਖੇ।
ਜਦੋਂ ਮੈਂ ਇਹ ਸੋਚਦਾ ਨਾ ਤਾਂ ਮੈਨੂੰ ਰਾਤ ਨੂੰ ਸੋਚ ਸੋਚ ਕੇ ਮੇਰਾ ਸਿਰ ਪਾਟਣ ਵਾਲਾ ਹੋ ਜਾਂਦਾ, ਸਿਰ ਦੁਖਦਾ ਫਿਰ ਮੇਰਾ।
ਹੂੰ
ਤਾਂ ਮੈਂ ਕਈ ਵਾਰੀ ਡਾਕਟਰਾਂ ਕੋਲ ਵੀ ਗਿਆ, ਮੈਂ ਕਿਹਾ ਯਾਰ ਮੈਨੂੰ ਨੀਂਦ ਘੱਟ ਆਉਂਦੀ ਹੈ, ਮੇਰਾ ਸਿਰ ਪਾਟਦਾ। ਉਹ ਕਹਿੰਦੇ ਸੋਚਦਾ ਹੋਏਗਾ, ਕੋਈ ਡਿਪਰੈਸ਼ਨ ਹੋਣਾ।
ਹੂੰ
ਮੈਂ ਕਿਹਾ ਸੋਚਦਾ ਬਹੁਤ ਹਾਂ, ਡਿਪਰੈਸ਼ਨ ਤਾਂ ਨਹੀਂ, ਮੈਂ ਚਿੰਤਾ ਚੁੰਤਾ ਤਾਂ ਨਹੀਂ ਕਰਦਾ, ਤਣਾਅ ਨਹੀਂ ਮੈਂ ਲੈਂਦਾ ਕਦੇ, ਪਰ ਮੈਂ ਮੈਂ ਸੋਚ ਸੋਚ ਕੇ ਕਮਲਾ ਹੋ ਜਾਂਦਾ।
ਹੂੰ
ਇੱਕ ਇੱਕ ਮੈਨੂੰ ਐਂ ਸੋਚਦਾ ਵੀ ਯਾਰ ਚਲੋ ਯਾਰ ਮੇਰੇ ਘੱਟੋ ਘੱਟ ਦੁਸ਼ਮਣ ਤਾਂ ਜੋ ਕਰੇ ਕਰੇ ਯਾਰ, ਸਾਡੇ ਲੋਕ ਕਿਉਂ ਨਹੀਂ ਸੋਚ ਸਮਝ ਰਹੇ ਯਾਰ।
ਹੂੰ
ਮੈਂ ਇੰਨਾ ਕਲਪਦਾ ਫਿਰਦਾ ਰੋਜ਼, ਮੈਂ ਸਾਰਾ ਦੱਖਣ ਜਾ ਕੇ ਆਇਆ, ਸਾਡੀ ਸਾਰੀ ਟੀਮ ਬੰਗਾਲ ਜਾ ਕੇ ਆਏ ਹਾਂ, ਅਸੀਂ ਸ਼ੀਸ਼ਾ ਦਿਖਾਇਆ ਲੋਕਾਂ ਨੂੰ ਵੀ ਇੱਥੇ ਆਹ ਹਾਲਾਤ ਨੇ, ਆਪਣੀ ਬੋਲੀ ਆਪਣੇ ਵਿਰਸੇ ਨੂੰ ਕਿਵੇਂ ਸਾਂਭਿਆ ਹੋਇਆ ਲੋਕਾਂ ਦਾ, ਫਿਰ ਵੀ ਨਹੀਂ ਲੋਕ ਜਾਗ ਰਹੇ ਯਾਰ।
ਹੂੰ ਹੂੰ
ਇੰਨਾ ਕੁਛ ਬਾਹਰਲੇ ਮੁਲਕਾਂ 'ਚ ਹੋ ਰਿਹਾ, ਕੁੜੀਆਂ ਨਾਲ, ਸਾਡੀਆਂ ਨਾਲ, ਬੱਚੀਆਂ ਨਾਲ, ਸਾਡੇ ਜਵਾਕਾਂ ਨਾਲ, ਮੁੰਡਿਆਂ ਨਾਲ, ਮਰ ਵੀ ਰਹੇ ਨੇ, ਨਸ਼ਾ ਵੀ ਹੋ ਰਿਹਾ, ਹੋਰ ਬਹੁਤ ਕੁਛ ਹੋ ਰਿਹਾ, ਫਿਰ ਨਹੀਂ ਸਮਝ ਰਹੇ ਯਾਰ। ਅਸੀਂ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਇੱਥੋਂ ਭੱਜ ਰਹੇ ਹਾਂ, ਆਪਣੀ ਧਰਤੀ ਤੋਂ ਛੱਡ ਰਹੇ ਹਾਂ ਯਾਰ। ਇਹ ਸਾਰੀਆਂ ਗੱਲਾਂ ਜਦੋਂ ਮੈਂ ਸੋਚਦਾ ਤਾਂ ਯਾਰ ਫਿਰ ਮੈਨੂੰ ਨੀਂਦ ਨਹੀਂ ਆਉਂਦੀ ਭਰਾਵਾ।
ਹੂੰ
ਹੁਣ ਇਹਨੂੰ ਤੁਸੀਂ ਕੋਈ ਇਹਨੂੰ ਕੁਛ ਕਹੂਗਾ, ਕੋਈ ਕੁਛ ਕਹੂਗਾ। ਅਸਲ ਸਾਡਾ ਇੱਕ ਦਸਤੂਰ ਬਣ ਗਿਆ, ਜਦੋਂ ਬੰਦਾ ਦੁਨੀਆ ਛੱਡ ਜਾਂਦਾ ਨਾ, ਮਰ ਜਾਂਦਾ ਬੰਦਾ, ਉਹ ਤੋਂ ਬਾਅਦ ਅਸੀਂ ਉਹਦੇ ਬਾਰੇ ਸੋਚਣਾ ਸ਼ੁਰੂ ਕਰਦੇ ਹਾਂ ਵੀ ਯਾਰ ਇਹ ਬੰਦਾ ਚੰਗਾ ਸੀ, ਇਹ ਮਾੜਾ ਸੀ, ਇਹ ਤਾਂ ਇਹ ਤਾਂ ਐਂ ਸੀ, ਇਹ ਤਾਂ ਐਂ ਸੀ।
ਹੂੰ
ਜਿਉਂਦੇ ਜੀ ਅਸੀਂ ਉਹਦੀ ਕਦਰ ਨਹੀਂ ਕਰਦੇ, ਉਹਨਾਂ ਦੀਆਂ ਗੱਲਾਂ ਸਮਝਦੇ ਹਾਂ।
ਲੱਖੇ ਬਈ, ਸਵਾਲ ਮੇਰੇ ਮੈਂ ਇਸ ਕਰਕੇ ਕੀਤਾ ਸੀ, ਉਸ ਉਸ ਜਿਹੜੀ ਇੰਟਰਵਿਊ ਦੀ ਮੈਂ ਜ਼ਿਕਰ ਕਰ ਰਿਹਾ ਸੀ ਨਾ ਕਿ ਜਿਹੜੇ ਬੁੱਧੀਜੀਵੀ ਨੇ ਗੱਲ ਕਹੀ, ਉਹਨੇ ਗੱਲ ਕਹੀ ਸੀ, ਕਹਿੰਦਾ ਕਿ ਕੱਲ੍ਹ ਨੂੰ ਅੱਜ ਤੁਸੀਂ ਕਿਸੇ ਜਿਹੜੇ ਆਰ ਐਸ ਐਸ ਜਾਂ ਉਹਦੇ ਸਕੂਲਾਂ ਵੱਲੋਂ ਚਲਾਇਆ ਜਾਂਦਾ, ਤੁਸੀਂ ਉੱਥੇ ਜਾ ਕੇ ਗੱਲ ਕਹਿ ਦਿੰਦੇ ਹੋ ਕਿ ਇਹਨਾਂ ਸਕੂਲਾਂ ਦੇ ਵਿੱਚੋਂ ਇਹਦੀ ਫੋਟੋ ਉਤਾਰ ਦਿਓ, ਇਹਦੀ ਫੋਟੋ ਉਤਾਰ ਦਿਓ, ਕਹਿੰਦੇ ਕੱਲ੍ਹ ਨੂੰ ਤੁਹਾਡੇ ਪੰਜਾਬ 'ਚ ਖਾਲਸਾ ਸਕੂਲ ਖੁੱਲ੍ਹੇ ਨੇ ਚਾਰ ਪੰਜ, ਕਹਿੰਦੇ ਹਿੰਦੂ ਹਿੰਦੂ ਸੰਮਤੀ ਵਾਲੇ ਇਕੱਠੇ ਹੋ ਕੇ ਆ ਜਾਣ, ਕਹਿਣਗੇ ਉੱਥੋਂ ਆਹ ਲਾ ਦਿਓ, ਇੱਥੋਂ ਆਹ ਲਾ ਦਿਓ, ਕਹਿੰਦੇ ਫਿਰ ਉੱਥੇ ਕੀ ਕਰੋਗੇ?
ਦੇਖੋ, ਗੱਲ ਵਿਚਾਰਧਾਰਾ ਦੀ ਹੈ।
ਹੂੰ
ਤੁਸੀਂ ਸਾਵਰਕਰ ਨੂੰ ਬਾਬਾ ਬੰਦਾ ਸਿੰਘ ਬਹਾਦਰ ਨਾਲ ਕੰਪੇਅਰ ਕਰੋਗੇ?
ਹੂੰ
ਤੁਸੀਂ ਜਿਨ੍ਹਾਂ ਨੇ ਮਾਫੀਆਂ ਮੰਗੀਆਂ, ਪੈਰੀਂ ਹੱਥ ਲਾ ਕੇ ਅੰਗਰੇਜ਼ਾਂ ਦੇ ਬਾਹਰ ਆਏ, ਉਹਨਾਂ ਨੂੰ ਗਦਰੀ ਯੋਧਿਆਂ ਨਾਲ ਤੁਸੀਂ ਉਹਦਾ ਮੁਕਾਬਲਾ ਕਰੋਗੇ
ਹੂੰ
ਕਿ ਬੱਬਰਾਂ ਨਾਲ ਕਰੋਗੇ ਕਿ ਸਰਾਭਿਆਂ, ਊਧਮ, ਭਗਤ ਸਿੰਘ ਵਰਗਿਆਂ ਨਾਲ ਕਰੋਗੇ? ਕਿਹਦੇ ਨਾਲ ਕਰੋਗੇ?
ਹੂੰ
ਤੁਸੀਂ ਲਾਓ, ਅਸੀਂ ਅਸੀਂ ਇਹ ਨਹੀਂ ਕਹਿੰਦੇ, ਤੁਸੀਂ ਜਿਹੜੇ ਜਿਹੜੇ ਦਾ ਇਤਿਹਾਸ ਕੋਈ ਕਮਾਲ ਦਾ ਦੱਸੋ, ਦਿਖਾਓ ਸਾਨੂੰ ਕਿੱਥੇ ਹੈ, ਕਿੱਥੇ ਅੰਗਰੇਜ਼ਾਂ ਨਾਲ ਲੜੇ ਆ, ਕਿੱਥੇ ਮੁਗਲਾਂ ਨਾਲ ਲੜੇ ਆ, ਅਸੀਂ ਵੀ ਪੜ੍ਹ ਲਈਏ।
ਹੂੰ ਹੂੰ
ਜੇ ਤੁਸੀਂ ਉਹਨਾਂ ਨੂੰ ਬਿਨਾਂ ਗੱਲ ਤੋਂ ਇਤਿਹਾਸ ਨੂੰ ਇਤਿਹਾਸ ਬਣਾ ਕੇ ਪੜ੍ਹਾਓਗੇ, ਉਹਨਾਂ ਨੂੰ ਹੀਰੋ ਬਣਾ ਕੇ ਪੇਸ਼ ਕਰੋਗੇ, ਜਿਹੜੇ ਬੰਦੇ ਡਰਪੋਕ ਤੇ ਕਾਇਰ ਰਹੇ ਨੇ, ਤੇ ਕਿਵੇਂ ਬਰਦਾਸ਼ਤ ਕਰਾਂਗੇ?
ਹੂੰ
ਸਾਡੇ ਸਕੂਲਾਂ ਦੇ ਵਿੱਚ ਮੈਂ ਪਹਿਲੀ ਗੱਲ ਤਾਂ ਇਹ ਕਹਿਣਾ, ਅਸਲ ਵਿੱਚ ਆਪਾਂ ਸਿੱਖਿਆ 'ਚ ਧਰਮ ਧਰਮ ਨਹੀਂ ਮੈਂ ਕਹੂੰਗਾ, ਨਫ਼ਰਤ ਵਾੜਤੀ ਨਾ, ਕੱਟੜਤਾ ਵਾੜਤੀ, ਇਹ ਗਲਤ ਹੈ।
ਕਹਿੰਦੇ ਉਹੀ ਕੁਝ Lakha Sidhana ਕਰ ਰਿਹਾ, ਕਹਿੰਦੇ ਕਿ ਚਲੋ ਅੱਜ ਤੁਸੀਂ ਸਿੱਖੀਜ਼ਮ ਦੀ ਗੱਲ ਕਰਕੇ ਉੱਥੋਂ ਫੋਟੋਆਂ ਲਾ ਰਹੇ ਹੋ, ਕੱਲ੍ਹ ਨੂੰ ਹਿੰਦੂਇਜ਼ਮ ਤੇ ਕਹਿੰਦੇ ਉਹ ਤਾਂ ਏਜੰਡਾ ਹੈ ਨਾ, ਹਿੰਦੂ ਸਿੱਖ ਦਾ ਪਾੜਾ ਪਵਾ ਰਹੇ ਹੋ ਤੁਸੀਂ।
ਨਹੀਂ, ਅਸੀਂ ਕਿੱਥੇ ਪਵਾ ਰਹੇ ਹਾਂ ਪਾੜਾ? ਇਹਨਾਂ ਨੂੰ ਐ ਪੁੱਛੋ, ਮੈਂ ਮੈਂ ਸਤਿਕਾਰ ਕਰਦਾ ਜਿਹੜੇ ਬੁੱਧੀਜੀਵੀ ਨੇ ਗੱਲ ਕਹੀ ਹੈ, ਮੈਂ ਉਹਦਾ ਕੋਈ ਨਿਰਾਦਰ ਨਹੀਂ ਕਰ ਰਿਹਾ। ਮੈਂ ਤਾਂ ਸਾਰੇ ਹਰ ਬੰਦੇ ਦਾ ਜਿਹੜਾ ਪੰਜਾਬ ਲਈ ਬੋਲਦਾ, ਚਾਹੇ ਮੈਨੂੰ ਗਾਲਾਂ ਕੱਢੇ, ਕੋਈ ਗੱਲ ਨਹੀਂ, ਪਰ ਉਹ ਪੰਜਾਬ ਲਈ ਬੋਲਦਾ, ਮੇਰਾ ਮੈਂ ਉਹਨੂੰ ਸਵਾਗਤ ਕਰਦਾ ਉਹਦਾ ਬੰਦੇ ਦਾ। ਪਰ ਮੈਂ ਜਿਹੜੀ ਗੱਲ ਕਹਿ ਰਿਹਾ, ਅਸੀਂ ਹਿੰਦੂ ਸਿੱਖ ਦਾ ਪਾੜਾ ਕਿੱਥੇ ਪਾ ਰਹੇ ਹਾਂ? ਇਹ ਜੀ ਹਿੰਦੂ ਸਿੱਖ ਵਾਲੀ ਗੱਲ ਕਿੱਥੇ ਆ ਗਈ? ਮੈਂ ਉੱਥੇ ਬੋਲਿਆ, ਸੁਣੋ ਤੁਸੀਂ ਧਿਆਨ ਨਾਲ, ਉੱਥੇ ਇੱਕ ਹਿੰਦੂ ਜੈਂਟਲਮੈਨ ਬੈਠਾ ਜਿਹੜਾ ਉਹ ਸਕੂਲ ਦਾ ਪ੍ਰਬੰਧਕ ਆ, ਮਾਲਕ ਆ। ਮੈਂ ਉਹਨੂੰ ਕੀ ਕਿਹਾ ਭਲਾਂ ਦੀ? ਮੈਂ ਇਹੀ ਗੱਲ ਕਹੀ ਕਿ ਇਹ ਬੋਲੀ ਤੇਰੀ ਵੀ ਓਨੀ ਤੇ ਮੇਰੀ ਵੀ ਓਨੀ, ਇੱਕ ਮੁਸਲਮਾਨ ਦੀ ਵੀ ਓਨੀ। ਬੋਲੀ ਤਾਂ ਹਿੰਦੂ ਸਿੱਖ ਮੁਸਲਮਾਨ ਦੀ ਸਾਂਝੀ ਹੈ। ਇਹ ਜੀ ਹਿੰਦੂ ਵਾਲਾ ਪਾੜਾ ਕਿੱਥੇ ਹੋ ਗਿਆ ਜਾਂ ਸਿੱਖ ਵਾਲਾ ਪਾੜਾ ਕਿੱਥੇ ਹੋ ਗਿਆ? ਇਹ ਤਾਂ ਅੰਗਰੇਜ਼ ਨੇ ਵੰਡਿਆ ਨਾ, ਹਿੰਦੂ ਹਿੰਦੀਆਂ ਹਿੰਦੀ ਹਿੰਦੂਆਂ ਦੀ, ਉਰਦੂ ਮੁਸਲਮਾਨਾਂ ਦੀ ਤੇ ਪੰਜਾਬੀ ਸਿੱਖਾਂ ਦੀ। ਬੋਲੀ ਤਾਂ ਸਭ ਦੀ ਸਾਂਝੀ ਹੈ। ਪਾਕਿਸਤਾਨ 'ਚ ਬੈਠੇ ਕਿੰਨੇ ਮੁਸਲਮਾਨ ਪੰਜਾਬੀ ਬੋਲਦੇ ਆ, ਇੱਧਰ ਬੈਠੇ ਕਿੰਨੇ ਹਿੰਦੂ ਪੰਜਾਬੀ ਬੋਲਦੇ ਆ, ਸਿੱਖ ਪੰਜਾਬੀ ਬੋਲਦੇ ਆ। ਬੋਲੀ ਤਾਂ ਹੈਗੀ ਜਿਹੜੀ ਸਾਨੂੰ ਜੋੜ ਕੇ ਰੱਖਦੀ ਇੱਕ ਦੂਜੇ ਦੇ ਨਾਲ, ਸਾਡੇ ਸੰਬੰਧ ਨੇ। ਸੋ ਇਹ ਇਹ ਜਾਣ ਕੇ ਗੱਲ ਨੂੰ ਉੱਧਰ ਨੂੰ ਲਿਜਾਣਾ ਵੀ ਕਿ ਹਿੰਦੂ ਤੁਸੀਂ ਸਕੂਲ ਚਲੇ ਗਏ ਜਾਂ ਹੋਰ ਸਕੂਲ ਚਲੇ ਗਏ, ਅਸਲ ਅਸਲ ਇਹ ਇਹ ਨੀਤੀਆਂ ਇਕੱਲੇ ਇਹਨਾਂ ਸਕੂਲਾਂ 'ਚ, ਆਰ ਐਸ ਦੇ ਸਕੂਲਾਂ 'ਚ ਨਹੀਂ ਹੋ ਰਹੀਆਂ ਲਾਗੂ ਵੀ ਸਰਬਹਿਤਕਾਰੀ ਹੈ ਕੋਈ ਇਹਨਾਂ ਦੇ ਆਪਣੇ ਹੋਰ ਡੀ ਏ ਵੀ ਸਕੂਲ ਆ ਜਾਂ ਹੋਰ ਸਕੂਲ।
ਇੱਥੋਂ ਤੱਕ ਕਹਿੰਦੇ ਕਹਿੰਦੇ ਸਰਵਹਿਤਕਾਰੀ ਸਕੂਲ ਦਾ ਵਿਰੋਧ ਕਰਦੇ ਹੋ, ਉਹੀ ਸਰਵਹਿਤਕਾਰੀ ਹੈ ਜਿੱਥੋਂ ਮੂਸੇ ਵਾਲਾ ਪੜ੍ਹ ਕੇ, ਉਸੇ ਸਕੂਲ 'ਚ ਮੂਸੇ ਵਾਲਾ ਪੜ੍ਹਿਆ ਤੇ ਉੱਥੋਂ ਪੜ੍ਹ ਕੇ ਪੰਜਾਬੀ ਦੇ ਠੇਠ ਸ਼ਬਦਾਂ ਦੀ ਗੱਲ ਕਰਦਾ ਸੀ, ਉਹੀ ਮੂਸੇ ਵਾਲਾ ਸੀ।
ਨਹੀਂ, ਗੱਲ ਮੈਂ ਕਦੋਂ ਕਿਹਾ ਵੀ ਉੱਥੇ ਨਾ ਪੜ੍ਹਿਆ ਜਾਵੇ, ਵੀ ਸਰਵਹਿਤਕਾਰੀ 'ਚ ਨਾ ਪੜ੍ਹਾਓ, ਫਲਾਣੇ 'ਚ ਨਾ ਪੜ੍ਹਾਓ, ਹਰ ਸਕੂਲ 'ਚ ਪੜ੍ਹਾਓ। ਗੱਲ ਜੇ ਸਾਡੀ ਬੋਲੀ ਨੂੰ ਮਾਰੋਗੇ, ਆਪਣੀ ਵਿਚਾਰਧਾਰਾ ਥੋਪੋਗੇ, ਗੱਲ ਤਾਂ ਵਿਰੋਧ ਤਾਂ ਉਸ ਗੱਲ ਨਾਲ ਆ। ਹੁਣ ਇਹ ਇਕੱਲਾ ਇਹਨਾਂ ਦੇ ਸਕੂਲ 'ਚ ਤਾਂ ਇਹ ਹੋ ਰਿਹਾ, ਇਹ ਤਾਂ ਆਰ ਐਸ ਐਸ ਵਾਲੇ ਆਪਣਾ ਪਾਠ ਪੜ੍ਹਾ ਰਹੇ ਨੇ, ਆਪਣੀ ਸਿੱਖਿਆ ਆਪਣੀ ਸੰਸਕ੍ਰਿਤੀ ਪੜ੍ਹਾ ਰਹੇ ਨੇ, ਆਪਣਾ ਇਤਿਹਾਸ ਪੜ੍ਹਾਉਣ ਦੀ ਕੋਸ਼ਿਸ਼ ਕਰ ਰਹੇ, ਨਵੀਂ ਸਿੱਖਿਆ ਨੀਤੀ ਰਾਹੀਂ ਵੀ ਇਹੀ ਕੁਛ ਹੋਣਾ ਨਾ। ਜਿਹੜੇ ਸੈਂਟ ਜੇਵੀਅਰ ਨੇ, ਸੈਂਟ ਜੋਸਫ ਨੇ, ਉੱਥੇ ਕੀ ਪੜ੍ਹਾ ਰਹੇ ਆ? ਉਹਦੇ ਕ੍ਰਿਸਚਨ ਆਪਣਾ ਪੜ੍ਹਾਈ ਜਾਂਦੇ ਆ, ਆਪਣੇ ਗੁਰੂਆਂ ਆਪਣੇ ਇਤਿਹਾਸ ਬਾਰੇ, ਆਪਣਾ ਜਿਹੜੀ ਪ੍ਰੇਅਰ ਕਰਦੇ ਆ ਉਹਦੇ ਬਾਰੇ ਉਹ ਪੜ੍ਹਾਈ ਜਾਂਦੇ ਆ, ਉਹ ਆਪਣੇ ਤੇ ਲੱਗੇ ਹੋਏ ਆ ਹਨਾ। ਇਹ ਇਹ ਜਿਹੜਾ ਸਿਸਟਮ ਆ ਨਾ, ਇਹ ਹਰ ਬੰਦਾ ਦੇਖੋ ਸਿੱਖ, ਮੈਂ ਮੈਂ ਸਿੱਖ ਧਰਮ ਦੇ ਵਿੱਚ ਮੰਨ ਲਓ ਮੈਂ ਪੈਦਾ ਹੋਇਆ, ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਮੈਂ ਕਿਸੇ ਧਰਮ ਦਾ ਨਿਰਾਦਰ ਨਹੀਂ ਕਰਦਾ। ਪਰ ਮੈਂ ਕਹਿੰਦਾ ਜਿਹੜਾ ਬੰਦਾ ਜਿਹੜੇ ਧਰਮ ਦੇ ਵਿੱਚ ਆ ਉਹ ਉਹਨੂੰ ਉਸ 'ਚ ਪਰਪੱਕ ਰਹਿਣਾ ਚਾਹੀਦਾ। ਹੁਣ ਜੇ ਮੰਨ ਲਓ ਮੈਂ ਕਹਾਂ ਵੀ ਸਾਰੀ ਦੁਨੀਆ ਸਿੱਖ ਬਣ ਜੇ, ਸਾਰੀ ਦੁਨੀਆ ਪੰਜਾਬੀ ਪੜ੍ਹੇ ਨਾ, ਔਰ ਨਾ ਮੈਂ ਕਿਸੇ ਬੋਲੀ ਦਾ ਵਿਰੋਧੀ ਹਾਂ, ਅੰਗਰੇਜ਼ੀ ਵੀ ਪੜ੍ਹਾਓ, ਫਰੈਂਚ ਵੀ ਪੜ੍ਹਾਓ, ਅਰਬੀ ਵੀ ਪੜ੍ਹਾਓ, ਹਿੰਦੀ ਵੀ ਪੜ੍ਹਾਓ। ਮੈਂ ਤਾਂ ਪਹਿਲਾਂ ਬਹੁਤ ਵਾਰੀ ਕਿਹਾ ਵੀ ਮੈਂ ਤਾਂ ਹਿੰਦੀ ਫਿਲਮਾਂ ਪਹਿਲਾਂ ਵੀ ਦੇਖਦਾ ਸੀ, ਅੱਜ ਵੀ ਦੇਖਦਾ। ਮੈਂ ਹਿੰਦੀ ਗਾਣੇ ਪਹਿਲਾਂ ਵੀ ਲਤਾ ਮੰਗੇਸ਼ਕਰ ਨੂੰ ਸੁਣਦਾ ਸੀ, ਮੁਹੰਮਦ ਰਫੀ ਨੂੰ ਵੀ ਸੁਣਦਾ ਸੀ, ਹੈਂ। ਮੈਂ ਤਾਂ ਬਹੁਤ ਅੱਜ ਵੀ ਮੈਂ ਉਹਨਾਂ ਨੂੰ ਉਹਨਾਂ ਨੂੰ ਸੁਣਦਾ ਰਹਿੰਦਾ ਹੈ ਨਾ, ਕਿਸ਼ੋਰ ਕੁਮਾਰ ਵਰਗਿਆਂ ਨੂੰ। ਅਤੇ ਫਿਰ ਮੈਂ ਤਾਂ ਇਹ ਗੱਲ ਨੂੰ ਤੁਸੀਂ ਉੱਧਰ ਨੂੰ ਜੋੜ ਦਿੰਦੇ ਨੇ ਵੀ Lakha ਪਤਾ ਨਹੀਂ ਹਿੰਦੀ ਵਿਰੋਧੀ ਹੈ, ਪਤਾ ਨਹੀਂ ਹਿੰਦੂ ਵਿਰੋਧੀ ਹੈ, ਪਤਾ ਨਹੀਂ Lakha ਮੁਸਲਮਾਨਾਂ ਦੇ ਵਿਰੋਧੀ ਹੈ ਜਾਂ Lakha ਕ੍ਰਿਸਚਨਾਂ ਦੇ ਬੋਲੀ ਹੈ। ਨਹੀਂ, ਜੇ ਤੁਸੀਂ ਜਬਰੀ ਆਪਣੀ ਵਿਚਾਰਧਾਰਾ ਨੂੰ, ਆਪਣੀ ਸੋਚ ਨੂੰ ਥੋਪੋਗੇ, ਮੈਂ ਉਹਦਾ ਵਿਰੋਧੀ ਹਾਂ। ਮੈਂ ਇਹ ਨਹੀਂ ਕਹਿੰਦਾ ਸਿੱਖ ਥੋਪਣ, ਸਿੱਖ ਕਿਉਂ ਥੋਪਣ, ਕੋਈ ਵੀ ਨਾ ਥੋਪੇ ਯਾਰ, ਹਰ ਬੰਦੇ ਨੂੰ ਆਪਣਾ ਅਧਿਕਾਰ ਆ, ਉਹ ਜੋ ਮਰਜ਼ੀ ਅਪਣਾਵੇ, ਪਰ ਧੱਕੇ ਨਾਲ ਕਿਸੇ ਲਾਲਚ ਬਸ। ਹੁਣ ਇੱਥੇ ਕੀ ਹੋ ਰਿਹਾ, ਲੋਕ ਈਸਾਈਅਤ ਵੱਲ ਖਿੱਚੇ ਜਾ ਰਹੇ ਆ। ਮੈਂ ਕਹਿੰਦਾ ਈਸਾਈ ਆਪਣਾ ਪ੍ਰਚਾਰ ਕਰਨ, ਆਪਣੇ ਧਰਮ ਦੀਆਂ ਚੰਗੀਆਂ ਗੱਲਾਂ, ਖੂਬੀਆਂ ਜਿਹੜੀਆਂ ਪ੍ਰਾਪਤੀ ਦੱਸਣ, ਜੇ ਲੋਕ ਉਹ ਤੋਂ ਪ੍ਰੇਰਿਤ ਹੋ ਕੇ ਜੁੜਦੇ ਜੁੜ ਜਾਣ। ਪਰ ਜੇ ਤੁਸੀਂ ਲਾਲਚ ਦਿਓਗੇ ਵੀ ਤੁਹਾਨੂੰ ਅਸੀਂ ਘਰ ਪਾ ਦਿਆਂਗੇ, ਤੁਹਾਡੀ ਫੀਸ ਭਰ ਦਿਆਂਗੇ ਜਾਂ ਮਾਫ ਕਰ ਦਿਆਂਗੇ, ਤੁਹਾਡਾ ਇਲਾਜ ਫ੍ਰੀ ਮੁਫਤ ਕਰਾ ਦਿਆਂਗੇ, ਤੁਹਾਨੂੰ ਅਸੀਂ ਕੋਈ ਰੇਹੜੀ ਰਿਕਸ਼ਾ ਲੈ ਕੇ ਦੇ ਦਿਆਂਗੇ, ਤੁਹਾਨੂੰ ਰਾਸ਼ਨ ਦਵਾ ਦਿਆਂਗੇ, ਤੁਹਾਡਾ ਬਾਹਰਲਾ ਵੀਜ਼ਾ ਦਵਾ ਦਿਆਂਗੇ, ਜੇ ਤੁਸੀਂ ਐ ਲਾਲਚ ਬਸ ਕਿਸੇ ਨੂੰ ਧਰਮ ਪਰਿਵਰਤਨ ਕਰਾਉਣੇ ਆ, ਉਹ ਮਾੜਾ ਹੈ, ਉਹ ਗਲਤ ਹੈ, ਉਹ ਪੰਜਾਬ 'ਚ ਹੋ ਰਿਹਾ। ਇਹ ਗੱਲ ਮੈਨੂੰ ਕਿਸੇ ਪੁਲਿਸ ਦੇ ਅਧਿਕਾਰੀ ਨੇ ਕਹੀ ਗੱਲ ਦਿੱਲੀ 'ਚ, ਮੈਨੂੰ ਕਹਿੰਦਾ ਤੂੰ ਗੱਲ ਦਾ ਜਵਾਬ ਦੇ, ਤੂੰ ਰੌਲਾ ਪਾਉਣਾ ਵੀ ਹਿੰਦੂਤਵ ਹਿੰਦੂਤਵ ਹਿੰਦੂਤਵ। ਮੈਂ ਕਿਹਾ ਹਾਂ ਇਹ ਹੈਗੀ ਗੱਲ, ਮੈਂ ਕਹਿਣਾ ਵੀ ਹਿੰਦੂਤਵ ਆਪਣਾ ਏਜੰਡਾ ਲਾਗੂ ਕਰ ਰਹੇ ਨੇ, ਉਹ ਉਹ ਸਾਰੇ ਦੇਸ਼ ਨੂੰ ਇੱਕ ਰੰਗ 'ਚ ਰੰਗਣਾ ਚਾਹੁੰਦੇ ਆ। ਇਹ ਕਿਉਂ ਹੋਵੇ ਬਈ? ਇਹ ਸੰਤਾਲੀ ਤੋਂ ਬਾਅਦ ਵੱਖ-ਵੱਖ ਰਿਆਸਤਾਂ ਸੀਗੀਆਂ, ਇਹਨਾਂ ਨੂੰ ਯੂਨੀਅਨ ਆਫ ਸਟੇਟ ਕਿਹਾ ਗਿਆ, ਇਹ ਸਾਰੀਆਂ ਇਕੱਠੀਆਂ ਕਰਕੇ ਇੱਕ ਮੁਲਕ ਬਣ ਗਿਆ। ਤੇ ਸਿੱਖਾਂ ਨਾਲ ਤਾਂ ਵਾਅਦਾ ਕੀਤਾ ਗਿਆ ਸੀਗਾ ਵੀ ਤੁਸੀਂ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ, ਤੁਹਾਨੂੰ ਵਧੀਆ ਖਿੱਤਾ ਮਿਲੂਗਾ, ਇੱਥੇ ਆਪਣਾ ਆਜ਼ਾਦੀ ਦਾ ਨਿੱਘ ਮਾਣੋਗੇ। ਸਾਡੇ ਨਾਲ ਹੋਇਆ ਕੀ ਉਦੋਂ ਬਾਅਦ? ਕਿਹੜਾ ਇਨਸਾਫ ਮਿਲਿਆ, ਕਿਹੜੇ ਹੱਕ ਮਿਲੇ? ਕਿਉਂ ਨਾ ਕਹੀਏ? ਮੈਂ ਕਿਹਾ ਦੱਸੋ। ਤਾਂ ਉਹਨੇ ਮੈਨੂੰ ਇੱਕ ਜਿਹੜੀ ਹੋਰ ਗੱਲ ਬੜੀ ਕਹੀ, ਉਹ ਮੈਂ ਬਹੁਤ ਸਟੇਜਾਂ 'ਤੇ ਵੀ ਸੁਣਾਈ ਇਹ ਗੱਲ। ਉਹ ਕਹਿੰਦੇ ਤੁਸੀਂ ਮੈਨੂੰ ਦੱਸੋ ਵੀ ਪੰਜਾਬ 'ਚ ਨਿਗਾਹ ਮਾਰੋ, ਪੰਜਾਬ ਦੇ ਵਿੱਚ ਕੋਈ ਕਿੰਨੇ ਕੁ ਸਿੱਖ ਜਿਹੜੇ ਹਿੰਦੂ ਬਣ ਗਏ ਹੋਣਗੇ, ਜਾਂ ਦੁਨੀਆ 'ਚ ਕਿੰਨੇ ਕੁ ਸਿੱਖ ਜਿਹੜੇ ਹਿੰਦੂ ਬਣ ਗਏ ਹੋਣਗੇ? ਹੁਣ ਕਹਿੰਦਾ ਪੰਜਾਬ 'ਚ ਕਿੰਨੇ ਸਿੱਖ ਹੋਣਗੇ ਜਿਹੜੇ ਈਸਾਈ ਬਣ ਗਏ? ਸਵਾਲ ਤਾਂ ਸੋਚਣ ਵਾਲਾ ਨਾ। ਮੈਂ ਚੁੱਪ, ਮੈਂ ਕਿਹਾ ਬਿਲਕੁਲ ਗੱਲ ਜਾਇਜ਼ ਆ ਤੇਰੀ ਇਹ। ਇਹ ਗੱਲ ਮੈਂ ਅੰਮ੍ਰਿਤਸਰ ਰੈਲੀ 'ਚ ਸੁਣਾਈ ਸੀਗੀ ਇਕੱਠ 'ਚ ਲੋਕਾਂ ਨੂੰ ਕਿ ਮੈਨੂੰ ਆਹ ਗੱਲ ਕਹੀ ਗਈ ਤੇ ਮੈਨੂੰ ਬਿਲਕੁਲ ਉਹਦੀ ਗੱਲ ਇਹ ਸਹੀ ਲੱਗੀ ਵੀ ਮੈਂ ਕਹਿੰਦਾ ਈਸਾਈ ਆਪਣੇ ਧਰਮ 'ਚ ਪੱਕਾ ਰਵੇ, ਹਿੰਦੂ ਆਪਣੇ 'ਚ ਰਵੇ, ਮੁਸਲਮਾਨ ਆਪਣੇ 'ਚ ਰਵੇ, ਸਿੱਖ ਆਪਣੇ 'ਚ ਰਵੇ। ਅਸੀਂ ਕਿਸੇ ਨੂੰ ਕੋਈ ਲਾਲਚ ਦੇ ਵੱਸ, ਕਿਸੇ ਨੂੰ ਡਰਾ ਕੇ, ਧਮਾ ਘਮਾ ਧਮਕਾ ਕੇ, ਕਿਸੇ ਦੇ ਜਬਰੀ ਇਹ ਤਬਦੀਲ ਨਾ ਕਰਾ ਕੇ, ਮੈਂ ਇਹਦਾ ਵਿਰੋਧੀ ਹਾਂ।
ਲੱਖੇ ਨੂੰ ਕਦੇ ਡਰ ਲੱਗਦਾ? ਕਿਉਂਕਿ ਮੈਂ ਇੱਕ ਨਾ ਬਹੁਤ ਸੀਨੀਅਰ ਪੱਤਰਕਾਰ ਸੀ, ਉਹਨਾਂ ਨਾਲ ਗੱਲਬਾਤ ਹੋ ਰਹੀ ਸੀ, ਉਹ ਬੈਠੇ ਕਹਿੰਦੇ ਕਿ ਆਰ ਐਸ ਐਸ ਨਾ ਮਸਤ ਹਾਥੀ ਆ, ਕਹਿੰਦੇ ਉਸ ਹਾਥੀ ਨੂੰ ਜਾਂ ਤਾਂ ਚੱਲਣ ਦਿਓ, ਜੇ ਉਸ ਹਾਥੀ ਦੇ ਆਲੇ ਦੁਆਲੇ ਕਿਤੇ ਫੜਕੂਗੇ ਜਾਂ ਉਹਦੇ ਬਾਰੇ ਕੁਝ ਬੋਲੂਗੇ, ਕਹਿੰਦੇ ਫਿਰ ਪੈਰ ਥੱਲੇ ਮਸਲ ਕੇ ਚਲਿਆ ਜਾਂਦਾ। ਬਹੁਤ ਕੁਝ ਕਹਿੰਦੇ ਪੰਜਾਬ 'ਚ ਪਿਛਲੇ ਦਿਨਾਂ 'ਚ ਅਜਿਹਾ ਹੋਇਆ, ਜਿਹੜੇ ਆਰ ਐਸ ਐਸ ਦੀਆਂ ਨੀਤੀਆਂ ਦੇ ਖਿਲਾਫ ਬੋਲੇ ਨੇ ਉਹ ਇਸ ਜਹਾਨ ਤੋਂ ਜਾ ਚੁੱਕੇ ਨੇ। ਕਦੇ ਡਰ ਮਹਿਸੂਸ ਹੁੰਦਾ ਕਿ ਇਹਨਾਂ ਚੀਜ਼ਾਂ ਦਾ?
ਦੇਖੋ, ਜ਼ਿੰਦਗੀ ਵਾਹਿਗੁਰੂ, ਮੌਤ ਵਾਹਿਗੁਰੂ ਦੇਣ ਵਾਲਾ, ਉਹ ਜਾਣਦਾ ਕਿੰਨੇ ਸਾਹ ਲੈ ਕੇ ਆਏ ਉਹ ਪੂਰੇ ਕਰਾਂਗੇ, ਇਹ ਪਰਮਾਤਮਾ ਜਾਣਦਾ।
ਬਿਲਕੁਲ ਇਹ ਉਸ ਸੱਜਣ ਦਾ ਵੀ ਜਿਹੜਾ ਉਹਨੇ ਖਦਸ਼ਾ ਜ਼ਾਹਰ ਕੀਤਾ, ਇਹ ਜਾਇਜ਼ ਹੈ, ਕਿਉਂਕਿ ਇਹਨਾਂ ਨੇ ਇਹ ਇਸ ਤਰ੍ਹਾਂ ਦੇ ਬੰਦੇ ਨੇ, ਇਹਨਾਂ ਨੇ ਜਿਹੜਾ ਇਹਨਾਂ ਦੀ ਵਿਚਾਰਧਾਰਾ ਨੂੰ ਟੱਕਰ ਦਿੰਦਾ।
ਹੂੰ
ਅਸਲ ਵਿਚਾਰਧਾਰਾ ਦਾ ਟਕਰਾਅ, ਇਹ ਟਕਰਾਅ ਬੰਦਿਆਂ ਦਾ ਨਹੀਂ ਹੈ, ਵਿਚਾਰਧਾਰਾ ਦਾ ਟਕਰਾਅ।
ਹੂੰ
ਇੱਕ ਵਿਚਾਰਧਾਰਾ ਉਹ ਜਿਹੜੀ ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲਾਂ ਦੀ ਵੀ ਸੀਗੀ ਇੱਥੇ, ਬਾਬੇ ਫਰੀਦ ਤੋਂ, ਬਾਬੇ ਕਬੀਰ ਤੋਂ, ਰਵਿਦਾਸ ਜੀ ਤੋਂ ਪਹਿਲਾਂ ਦੀ ਵਿਚਾਰਧਾਰਾ ਸੀਗੀ।
ਹੂੰ
ਉਹ ਵਿਚਾਰਧਾਰਾ ਸੀਗੀ ਕਰਮਕਾਂਡਾਂ ਦੀ, ਟੂਣੇ ਟਾਮਣਾਂ ਦੀ ਸਤੀ ਪ੍ਰਥਾ, ਇੱਕ ਬੰਦਾ ਮਰ ਜਾਣਾ ਜਿਉਂਦੇ ਜੀ ਉਹਦੇ ਉਹਦੇ ਘਰ ਵਾਲੀ ਨੂੰ ਨਾਲ ਮੱਚ ਕੇ ਮਰਨਾ ਪੈਂਦਾ ਸੀ।
ਹੂੰ ਹੂੰ
ਇਹੋ ਜਿਹੀਆਂ ਇੱਥੇ ਜੇ ਕੋਈ ਗਰੀਬ ਗੁਰਬਾ ਕੋਈ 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 ਪਾਠ ਪੂਜਾ ਸੁਣ ਲੈਂਦਾ, ਉਹਦੇ ਕੰਨਾਂ 'ਚ ਸਿੱਕਾ ਢਾਲਿਆ ਜਾਂਦਾ, ਜੇ ਕੋਈ ਦੇਖ ਲੈਂਦਾ ਤਾਂ ਉਹਦੇ ਅੱਖਾਂ 'ਚ ਨੀਲਾ ਥੋਥਾ ਪਾ ਕੇ ਅੰਨ੍ਹਾ ਕੀਤਾ ਜਾਂਦਾ, ਹੈ ਨਾ।
ਹੂੰ ਹੂੰ
ਤੋ ਇਹ ਇਹ ਜਿਹੜੇ ਇਹ ਸਮਾਂ ਸੀਗਾ ਨਾ ਜਿਹੜਾ ਬੜਾ ਖਤਰਨਾਕ ਦੌਰ ਸੀਗਾ ਉਸ ਸਮੇਂ ਦਾ। ਤਾਂ ਉਹ ਦੌਰ ਦੇ ਵਿੱਚ ਕੀ ਹੋਇਆ ਕਿ ਗੁਰੂ ਨਾਨਕ ਪਾਤਸ਼ਾਹ ਜਦੋਂ ਆਉਂਦੇ ਨੇ ਨਾ, ਤਾਂ ਉਹਨਾਂ ਨੇ ਇਹ ਸਾਰੀ ਚੀਜ਼ ਦਾ ਖੰਡਨ ਕੀਤਾ,
ਹੂੰ ਹੂੰ
ਸਭ ਠੋਕ ਕੇ ਰੱਖਤੇ। ਇਹ ਕਰਮਕਾਂਡ, ਉੱਚ ਨੀਚ, ਜਾਤ ਪਾਤ, ਭੇਦ ਭਾਵ ਵੀ ਨਹੀਂ, ਮਨੁੱਖਤਾ ਸਰਬੱਤ ਸਾਰਾ ਕੁਛ ਇੱਕ ਹੈ, ਮਾਨਸ ਕੀ ਜਾਤ ਸਭ ਇੱਕ ਹੀ ਹੈ, ਇੱਥੇ ਕੋਈ ਦੂਜਾ ਤੀਜਾ ਨਹੀਂ ਹੈ।
ਹੂੰ ਹੂੰ
ਉਦੋਂ ਉਸ ਗੱਲ ਦੇ ਰੜਕਦੀ ਨਾ ਵਿਚਾਰਧਾਰਾ ਦਾ ਵਿਚਾਰਧਾਰਾ ਨਾਲ ਟਕਰਾਅ ਹੋ ਗਿਆ। ਗੁਰੂ ਨਾਨਕ ਪਾਤਸ਼ਾਹ ਨੇ ਇੱਕ ਵੱਖਰੀ ਵਿਚਾਰਧਾਰਾ ਦਿੱਤੀ ਜਿਹੜੀ ਸਰਬ ਸਾਂਝੀਵਾਲਤਾ ਦੀ ਗੱਲ ਕਰਦੀ ਸੀ, ਮਨੁੱਖਤਾ ਦੀ ਭਲਾਈ ਦੀ ਗੱਲ ਕਰਦੀ ਸੀ, ਭੇਦ ਭਾਵ, ਊਚ ਨੀਚ, ਜਾਤ ਪਾਤ ਨੂੰ ਖਤਮ ਕਰਦੀ ਸੀ।
ਹੂੰ ਹੂੰ
ਇਹ ਟਕਰਾਅ ਹੋ ਗਿਆ ਨਾ, ਦੁਸ਼ਮਣੀ ਉਸ ਵੇਲੇ ਦੀ ਸ਼ੁਰੂ ਹੋਈ ਵੀ ਹੈ।
ਹੂੰ ਹੂੰ ਕਿੱਥੇ ਤੱਕ ਚੱਲੂ, ਕੀ ਲੱਗਦਾ ਹੈ ਇਹ
ਗੱਲ ਹੋ ਨਾ, ਫਿਰ ਉੱਨੀ ਸੌ ਪੱਚੀ ਦੇ ਵਿੱਚ ਆ ਗਈ ਆਰ ਐਸ ਐਸ ਬਣ ਗਈ।
ਹੂੰ
ਸੋ ਇਹਨਾਂ ਨੇ ਫਿਰ ਆਪਣਾ ਰਾਜ ਵੀ ਅੱਜ ਕੱਲ੍ਹ ਲੈ ਆਂਦਾ, ਆਪਣਾ ਇਹਨਾਂ ਦਾ ਰਾਜ ਹੈ, ਸਟੇਟ ਮਸ਼ੀਨਰੀ, ਕੁੱਲ ਫੌਜਾਂ, ਜੇ ਉਹ ਸਭ ਕੁਛ ਇਹਨਾਂ ਕੋਲ ਹੈ ਨਾ।
ਹੂੰ ਹੂੰ
ਪਰ ਇੱਥੇ ਜੇ ਸੋਚਣਗੇ ਨਾ ਵੀ ਇੱਥੇ ਕੋਈ ਬੰਦੇ ਜੰਮਣੋਂ ਹਟ ਜਾਣਗੇ ਤਾਂ ਜੰਮਣਗੇ, ਇਹ ਸੂਰਦਾਸ ਵਰਗੇ ਜੰਮਣਗੇ ਇੱਥੇ।
ਹੂੰ ਹੂੰ ਹੂੰ
ਇਹ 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 ਵਹਿਮ ਨਹੀਂ ਪਾਲਣਾ ਚਾਹੀਦਾ। ਦੇਖੋ, ਇਹ ਧਰਤੀ ਦਾ ਕਣ ਐਸਾ ਹੈ, ਤੱਤ ਐਸਾ ਹੈ। ਹਾਂ, ਮਰ ਜਾਣਗੇ ਬੰਦੇ, ਉਹ ਜਿਵੇਂ ਪਤੰਗੇ ਮੱਚ ਜਾਂਦੇ ਆ ਨਾ ਸਮਾਂ ਦੇ ਉੱਤੇ, ਮੱਚ ਜਾਣਗੇ, ਮਰ ਜਾਣਗੇ, ਫਾਂਸੀਆਂ ਚੜ੍ਹ ਜਾਣਗੇ, ਜੇਲ੍ਹਾਂ ਚਲੇ ਜਾਣਗੇ।
ਹੂੰ
ਤੁਸੀਂ ਮਰਵਾ ਦਿਓਗੇ, ਬਹੁਤ ਵੱਡੀ ਤਾਕਤ ਆ ਤੁਹਾਡੇ ਕੋਲੇ।
ਹੂੰ
ਤੁਸੀਂ ਕੋਈ ਗੈਂਗ ਵਾਰ ਚ ਕੱਲ੍ਹ ਨੂੰ ਮੈਨੂੰ ਮਰਵਾ ਦਿਓਗੇ ਨਾ, ਗੈਂਗ ਵਾਰ ਦਾ ਪਾ ਦੋਗੇ, ਫਲਾਣੇ ਗੈਂਗ ਵਾਰ ਨੇ ਫਲਾਣੇ ਤੋਂ ਬੈਠੇ ਲਾਰੈਂਸ ਵਰਗੇ ਤੁਹਾਡੇ ਕੋਲ ਹੀ ਆ, ਦਬਾ ਦਿਓਗੇ ਜ਼ਿੰਮੇਵਾਰੀ ਕੱਲ੍ਹ ਨੂੰ ਵੀ ਲੱਖੇ ਨੂੰ ਲਾਰੈਂਸ ਨੇ ਜ਼ਿੰਮੇਵਾਰੀ ਲੈ ਲਈ, ਪੋਸਟ ਪਾ ਕੇ ਵੀ Lakha ਐਂ ਬੋਲਦਾ ਸੀ, Lakha ਅਸੀਂ ਮਾਰਿਆ।
ਹੂੰ ਹੂੰ ਹੂੰ
ਸੌਖਾ ਬਹੁਤ ਆ ਨਾ, ਲੋਕਾਂ ਨੂੰ ਹਾਂ ਯਾਰ ਮਾਰਤਾ ਹੋਣਾ, ਹੈ ਨਾ, ਹਾਂ ਗੈਂਗਵਾਰ 'ਚ।
ਹੂੰ ਗੈਂਗਵਾਰ।
ਜਾਂ ਕੱਲ੍ਹ ਨੂੰ ਕੋਈ ਐਨ ਐਸ ਏ, ਕੋਈ ਯੂ ਏ ਪੀ ਏ ਲਾ ਕੇ ਅੰਦਰ ਕਿਸੇ ਊਈਂ ਕਿਸੇ ਨਾਲ ਸੰਬੰਧ ਜੋੜ ਕੇ ਅੰਦਰ ਸਿੱਟ ਦੇਣਗੇ, ਜਾਂ ਕੋਈ ਕੋਈ ਮੱਥੇ 'ਤੇ ਕਲੰਕੀ ਦਾਗ ਹੀ ਇਹੋ ਜਿਹਾ ਲਾ ਦੇਣਗੇ, ਬਦਨਾਮ ਕਰ ਦੇਣਗੇ, ਪ੍ਰਾਪੇਗੰਡਾ ਬਹੁਤ ਕੁਛ ਇਹਨਾਂ ਕੋਲੇ, ਕੁੱਲ ਚੀਜ਼ ਮੀਡੀਆ ਸੀਡੀਆ ਜੋ ਸਭ ਕੁਛ ਇਹਨਾਂ ਕੋਲੇ ਆ।
ਹੂੰ ਹੂੰ
ਤਾਂ ਇਹ ਮੈਨੂੰ ਵੀ ਪਤਾ ਵੀ ਮੱਥਾ ਕਿੱਥੇ ਆ, ਪਰ ਮੈਂ ਇੱਕੋ ਗੱਲ, ਮੈਂ ਪਰਮਾਤਮਾ ਨੂੰ ਦੋ ਵੇਲੇ ਅਰਦਾਸ ਕਰਦਾ, ਜਦੋਂ ਮੈਂ ਇੱਕੋ ਹੀ ਗੱਲ ਸੋਚਦਾ, ਮੈਂ ਆਪਣੇ ਆਪ ਨੂੰ ਹੀ ਪੁੱਛਦਾ ਵੀ Lakha ਸਿਆਂ ਆਇਆ ਦੁਨੀਆ ਤੇ ਜਾ ਵੜੇਗਾ, ਦੋ ਵਾਰੀ ਪਹਿਲਾਂ ਹੀ ਵਗ ਗਿਆ ਹੁੰਦਾ, ਗੋਲੀਆਂ ਲੱਗ ਗਈਆਂ ਸੀਗੀਆਂ, ਅੱਜ ਨੂੰ ਕਹਾਣੀ ਖਤਮ।
ਹੂੰ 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 ਹੂੰ
ਸਿਵਿਆਂ 'ਚ ਸਵਾਹ ਵੀ ਉੱਡੀ ਹੁੰਦੀ ਹਵਾ ਦੇ ਨਾਲ, ਬੁੱਲਿਆਂ ਦੇ ਨਾਲ ਬਰੋਲਿਆਂ ਬਰੋਲਾ ਬਣ ਜਾਂਦੀ ਹਵਾ ਸਵਾਹ ਵੀ, ਹੈ ਨਾ। ਆਇਆ ਤਾਂ ਸੱਚ ਬੋਲ ਕੇ ਜਾ।
ਹੂੰ
ਸ਼ਾਇਦ ਤੈਨੂੰ ਪਰਮਾਤਮਾ ਨੇ ਬਚਾਈ ਦੋ ਵਾਰੀ ਇਸ ਲਈ ਲਿਆ ਕਿ ਯਾਰ ਸੱਚ ਬੋਲਣਾ ਪੈਣਾ।
ਹੂੰ
ਸੋ ਸੱਚ ਬੋਲੂੰਗਾ, ਹਮੇਸ਼ਾ ਪੰਜਾਬ ਨਾਲ ਖੜੂੰਗਾ, ਆਪਣੀ ਧਰਤੀ ਆਪਣੇ ਲੋਕਾਂ ਨਾਲ ਖੜੂੰਗਾ। ਮੈਂ ਫੇਰ ਕਹਿਣਾ, ਨਾ ਮੈਂ ਕਿਸੇ ਹਿੰਦੂ ਦਾ ਵਿਰੋਧੀ ਹਾਂ, ਨਾ ਮੈਂ ਕਿਸੇ ਮੁਸਲਮਾਨ ਦਾ, ਨਾ ਮੈਂ ਕਿਸੇ ਈਸਾਈ ਦਾ, ਨਾ ਮੈਂ ਕਿਸੇ ਹੋਰ ਦਾ। ਮੈਂ ਸੱਚ 'ਤੇ ਗੱਲ ਕਰਨੀ ਹੈ। ਜੇ ਕੋਈ ਸਿੱਖਾਂ ਦੇ ਅੰਦਰ ਵੀ ਕੋਈ ਗਲਤ ਕਰਦਾ, ਮੈਂ ਉਹਦਾ ਹੀ ਵਿਰੋਧੀ ਹਾਂ। ਮੈਂ ਇਸ ਗੱਲ ਦਾ ਵਿਰੋਧੀ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੋਟਾਂ ਆ ਰਹੀਆਂ, ਉਹ 'ਚ ਖਾਨਾ ਭਰਿਆ ਜਾਣਾ, ਉਹ ਜਾਤ ਲਿਖੀ ਜਾਣੀ ਹੈ।
ਹੂੰ ਹੂੰ ਬਿਲਕੁਲ।
ਮੈਂ ਜੱਟ ਸਿੱਖ, ਮੈਂ ਮਜ਼੍ਹਬੀ ਸਿੱਖ, ਮੈਂ ਰਮਦਾਸੀ ਸਿੱਖ। ਇਹ ਕਿਉਂ?
ਹੂੰ
ਸਿੱਖ ਜਿਹੜਾ ਬਣ ਗਿਆ ਉਹਦੀ ਜਾਤ ਕਿੱਥੇ ਆ?
ਹੂੰ
ਅੱਜ ਵੀ ਕਈ
ਉਹ ਤਾਂ ਇੱਥੇ ਇਹ ਤਰਕ ਦਿੰਦੇ ਨੇ ਨਾ, ਕਹਿੰਦੇ ਕਿ ਜਦੋਂ ਅਸੀਂ ਉਹ ਰੱਖਣਾ ਕੋਟਾ ਸਿਸਟਮ ਜਿਹੜਾ ਰੱਖਣਾ, ਕਹਿੰਦੇ ਜਦੋਂ ਇੱਕ ਕੋਟਾ ਸਿਸਟਮ ਰੱਖਦੇ ਹਾਂ, ਰਾਖਵਾਂਕਰਨ ਕਰਦੇ ਹਾਂ, ਉਸ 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 ਰਾਖਵੇਂ ਰਾਖਵੇਂ ਕਰਨ ਲਈ ਕਹਿੰਦੇ ਅਸੀਂ ਰੱਖਣਾ।
ਕੋਟੇ ਅੱਡ ਨੇ, ਕੋਠੇ ਕੋਟੇ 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 ਆਪਦੀ ਥਾਂ ਨੇ, ਗੱਲ ਸਿੱਖੀ ਦੀ ਹੋ ਰਹੀ ਆ।
ਹੂੰ
ਚਲੋ ਛੱਡੋ, ਇੱਥੇ ਅੱਗੇ ਆ ਜਾਓ। ਕਈ ਦਲ ਪੰਥ ਇਹੋ ਜਿਹੇ ਨੇ ਜਿਹੜੇ ਅੰਮ੍ਰਿਤ ਛਕਾਉਣ ਵੇਲੇ ਰਜਿਸਟਰ ਲਾਈ ਬੈਠੇ ਆ, ਉੱਥੇ ਜਾਤ ਲਿਖਦੇ ਆ।
ਹੂੰ ਹੂੰ
ਬਾਟਾ ਗਰੀਬਾਂ ਦਾ, ਐਸੀਆਂ ਦਾ ਅੱਡ ਤੇ ਜਨਰਲਾਂ ਦਾ ਅੱਡ ਰੱਖਦੇ ਆ ਅੰਮ੍ਰਿਤ ਛਕਾਉਣ ਵਾਲਾ।
ਹੂੰ ਹੂੰ
ਉੱਥੇ ਕੀ ਕਹੋਗੇ? ਮੈਂ ਤਾਂ ਉਹਦੇ ਵੀ ਖਿਲਾਫ ਹਾਂ। ਫਿਰ ਮੈਂ ਜਿਹੜੇ ਗੁਰਦੁਆਰਿਆਂ 'ਚ ਪਾਥੀਆਂ ਚੜਾਈ ਜਾਂਦੇ ਉਹਦੇ ਵੀ ਖਿਲਾਫ ਹਾਂ।
ਹੂੰ ਹੂੰ
ਗੁਰਦੁਆਰਿਆਂ 'ਚ ਕਿੱਲੇ ਗੱਡੀ ਜਾਂਦੇ ਆ, ਗੁਰਦੁਆਰਿਆਂ 'ਚ ਮੜੀਆਂ ਬਣਾਈ ਬੈਠੇ ਆ, ਮੈਂ ਤਾਂ ਉਹਦੇ ਵੀ ਖਿਲਾਫ ਹਾਂ।
ਹੂੰ
ਜਹਾਜ਼ ਚੜਾਈ ਜਾਂਦੇ, ਸਾਡਾ ਵੀਜ਼ਾ ਲੱਗ ਜੇ, ਮੈਂ ਤਾਂ ਉਹਦੇ ਵੀ ਖਿਲਾਫ ਹਾਂ।
ਹੂੰ ਇੱਕ ਹੱਥਾਂ ਨਾਲ ਪਾਸਪੋਰਟ 'ਤੇ ਸਾਈਨ ਕਰਨ ਵਾਲੇ ਵੀ ਆ ਗਏ।
ਉਹ ਬਹੁਤ ਕੁਛ ਆਉਣਗਾ। ਮੈਂ ਜਿਹੜੇ ਮੈਂ ਹਰ ਉਸ ਪਖੰਡ ਦੇ, ਕਰਮਕਾਂਡ ਦੇ, ਉਸ ਅਡੰਬਰਾਂ ਦੇ ਖਿਲਾਫ ਆ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਆ, ਲੋਕਾਂ ਦੀ ਲੁੱਟ ਕਰਦੇ ਆ ਤੇ ਲੋਕਾਂ ਨੂੰ ਗਲਤ ਰਾਹਾਂ 'ਤੇ ਪਾਉਂਦੇ ਆ, ਉਹ ਕਿਸੇ ਵੀ ਧਰਮ 'ਚ ਹੋਣ।
ਹੂੰ ਹੂੰ ਇੱਕ ਯਾਤਰਾ ਸ਼ੁਰੂ ਕਰਨ ਜਾ ਰਹੇ ਹੋ ਤੁਸੀਂ ਵੀ। ਇੱਕ ਯਾਤਰਾ ਪੰਜਾਬ ਦੇ ਮੁੱਖ ਮੰਤਰੀ ਨੇ ਸ਼ੁਰੂ ਕੀਤੀ ਸੀ, ਉਹਦੇ ਤਾਂ ਚਲੋ ਕਹਿੰਦੇ ਹਾਈ ਕੋਰਟ ਨੇ ਰੋਕ ਲਾਉਣ ਦੀ ਤਿਆਰੀ 'ਚ ਹਾਈ ਕੋਰਟ। ਇੱਕ ਯਾਤਰਾ ਤੁਸੀਂ ਸ਼ੁਰੂ ਕਰਨ ਜਾ ਰਹੇ ਹੋ ਵੀਹ ਤਰੀਕ ਤੋਂ, ਉਸ ਤੋਂ ਪਹਿਲਾਂ ਇੱਕ ਅੱਠ ਤਰੀਕ ਦਾ ਪ੍ਰੋਗਰਾਮ ਹੈ। ਇਹਨਾਂ ਦੋਹਾਂ ਪ੍ਰੋਗਰਾਮਾਂ ਦੇ ਬਾਰੇ ਤਫਸੀਲ 'ਚ ਜ਼ਰੂਰ ਦੱਸੋ।
ਦੇਖੋ, ਅੱਠ ਤਰੀਕ ਨੂੰ ਸਾਡਾ ਸੈਮੀਨਾਰ ਆ ਪਟਿਆਲੇ ਸਨੀ ਓਬਰਾਏ ਹਾਲ ਦੇ ਵਿੱਚ।
ਹੂੰ ਹੂੰ
ਡਾਕਟਰ ਜੋਗਾ ਸਿੰਘ ਜੀ, ਸਰਦਾਰ ਹਮੀਰ ਸਿੰਘ ਜੀ ਤੇ ਡਾਕਟਰ ਸਿਕੰਦਰ ਸਿੰਘ ਜੀ ਪ੍ਰੋਫੈਸਰ, ਜਿਹੜੇ ਇਹ ਸਾਰੇ ਉਹ ਬੁੱਧੀਜੀਵੀ ਲੋਕ ਨੇ ਜਿਨ੍ਹਾਂ ਲਈ ਆਪਣੇ ਆਪਣੇ ਖੇਤਰਾਂ 'ਚ ਬੋਲੀ, ਸਾਹਿਤ ਬਾਰੇ, ਇਤਿਹਾਸ ਬਾਰੇ ਬਹੁਤ ਵੱਡੀ ਸਮਝ ਹੈ। ਇਹਨਾਂ ਨੂੰ ਬੁਲਾਉਣਾ। ਸਾਰੀਆਂ ਸਿਆਸੀ ਧਿਰਾਂ ਨੂੰ ਸੱਦੇ ਨੇ, ਜਾਖੜ ਸਾਹਿਬ ਨੂੰ, ਸੁਖਬੀਰ ਸਿੰਘ ਬਾਦਲ ਨੂੰ, ਭਗਵੰਤ ਸਿੰਘ ਮਾਨ ਜੀ ਨੂੰ, ਰਾਜਾ ਵੜਿੰਗ ਨੂੰ, ਸਾਰਿਆਂ ਨੂੰ ਸੱਦੇ ਵੀ ਦਿੱਤੇ ਵੀ ਆਓ ਭਾਈ ਸਿੱਖਿਆ ਨੀਤੀ 'ਤੇ ਆਪਣਾ ਪੱਖ ਰੱਖੋ, ਇਹ ਬੜੀ ਖਤਰਨਾਕ ਆ, ਇਹਨੇ ਸਾਡਾ ਇਤਿਹਾਸ, ਵਿਰਸਾ, ਬੋਲੀ ਸਭ ਤਬਾਹ ਕਰ ਦੇਣੇ ਆ।
ਹੂੰ
ਦੱਖਣ ਨੇ ਇਹਦਾ ਜਵਾਬ ਦਿੱਤਾ, ਇਹਦਾ ਬਿਲਕੁਲ ਦੱਖਣ ਨੇ ਲਾਗੂ ਨਹੀਂ ਕੀਤੀ ਇਹ, ਕਿਸੇ ਸੂਬੇ ਨੇ, ਨਾ ਬੰਗਾਲ ਨੇ ਲਾਗੂ ਕੀਤੀ ਹੈ, ਪਰ ਪੰਜਾਬ 'ਚ ਲਾਗੂ ਹੋ ਰਹੀ ਹੈ।
ਹੂੰ
ਇਹ ਬਹੁਤ ਮਾੜੂ ਪ੍ਰ ਮਾਰੂ ਪ੍ਰਭਾਵ ਦੇਊਗੀ।
ਹੂੰ
ਤਾਂ ਉਹਦੇ 'ਤੇ ਅਸੀਂ ਅੱਠ ਨੂੰ ਹੈ। ਉਸ ਤੋਂ ਬਾਅਦ ਸਾਡਾ ਵੀਹ ਤਰੀਕ ਨੂੰ ਅਸੀਂ ਮਾਰਚ ਜਿਹੜਾ ਰੱਖਿਆ ਉਹ ਲੈ ਕੇ ਜਾਣਾ ਸੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਅਸੀਂ ਚੱਲ ਕੇ ਅਰਦਾਸ ਬੇਨਤੀਆਂ ਕਰਕੇ ਗੁਰੂ ਦਾ ਓਟ ਆਸਰਾ ਲੈ ਕੇ ਅਸੀਂ ਜਾਣਾ ਪਿੰਡਾਂ 'ਚ, ਅੱਠ ਦਸ ਪਿੰਡ ਰੋਜ਼ ਕੱਢਣੇ ਆ, ਰੋਜ਼ ਲੋਕਾਂ ਨੂੰ ਮਿਲਣਾ, ਵਿਚਾਰਾਂ ਦੀ ਸਾਂਝ ਪਾਉਣੀ ਆ।
ਹੂੰ
ਜਿੱਥੇ ਰੁਕ ਜਿਆ ਕਰਾਂਗੇ ਉੱਥੇ ਭਾਈ ਰਾਤ ਨੂੰ ਗੁਰੂ ਘਰ ਕੋਈ ਅਸੀਂ ਨੁੱਕੜ ਨਾਟਕ ਜਾਂ ਕੋਈ ਕਵੀਸ਼ਰੀ ਦੇ ਰਾਹੀਂ ਲੋਕਾਂ ਨੂੰ ਅਸੀਂ ਬੋਲੀ, ਵਿਰਸੇ, ਪਾਣੀ, ਇਤਿਹਾਸ ਨਾਲ ਜੋੜਨ ਦੀ ਕੋਸ਼ਿਸ਼ ਕਰਨੀ ਹੈ।
ਹੂੰ ਹੂੰ
ਅਤੇ ਸਾਰੇ ਪਿੰਡ ਅਸੀਂ ਅਗਲਾ ਉੱਥੇ ਰਾਤ ਕੱਟੀ, ਉੱਥੋਂ ਅਗਲਾ ਪੜਾਅ, ਅਗਲੇ ਫਿਰ ਅੱਠ ਦਸ ਪਿੰਡ, ਐਂ ਹੁਣ ਉਹ ਸਾਡਾ ਸਾਲ 'ਚ ਨਿਕਲਦੇ ਆ ਪਿੰਡ, ਇੱਕ ਦੋ ਸਾਲ 'ਚ ਨਿਕਲਦੇ ਆ, ਇੱਕ ਤਿੰਨ ਸਾਲ ਲੱਗਦੇ ਆ। ਤਾਂ
ਰਾਹ ਦੇ ਵਿੱਚ ਜਿਹੜੇ ਸਕੂਲਾਂ ਦੀ ਦਿੱਕਤ ਆਊਗੀ ਉਹ ਵੀ ਸੈੱਟ ਕਰਦੇ ਜਾਓਗੇ, ਕਿਉਂਕਿ ਕਈ ਸਕੂਲਾਂ ਦੇ ਵਿੱਚ ਹਜੇ ਵੀ ਸਾਡੇ ਕੋਲ ਖਬਰਾਂ ਆਉਂਦੀਆਂ ਕੜੇ ਲਹਾਏ ਜਾ ਰਹੇ ਨੇ, ਬਹੁਤ ਕੁਝ ਹੋ ਰਿਹਾ।
ਬਿਲਕੁਲ ਬਹੁਤ ਕੁਛ ਆ, ਹਲੇ ਕਿਹੜਾ ਸੁਧਰ ਗਏ ਸਕੂਲ, ਹੈ ਨਾ।
ਹੂੰ
ਫਿਰ ਡੰਡਾ ਖੜਕਾਉਣੇ ਆ ਤੇ ਲੋਕਾਂ ਦੇ ਗੁੰਡਾਗਰਦੀ ਕਰਦੇ ਆ।
ਹੂੰ
ਹੁਣ ਇਹਨੂੰ ਅਕਲ ਹੈ ਨਹੀਂ। ਸਰਕਾਰ ਕਿੱਥੇ ਸੁੱਤੀ ਪਈ ਹੈ, ਡੀ ਓ ਕਿੱਥੇ ਸੁੱਤੇ ਪਏ ਆ, ਡੀ ਸੀ ਕਿੱਥੇ ਸੁੱਤੇ ਪਏ ਆ, ਸਿੱਖਿਆ ਵਿਭਾਗ ਕਿੱਥੇ ਪਿਆ, ਭਾਸ਼ਾ ਵਿਭਾਗ ਕਿੱਥੇ ਪਿਆ, ਚੁੱਪ ਨੇ ਸਭ।
ਹੂੰ ਹੂੰ ਪੰਜਾਬੀ ਯੂਨੀਵਰਸਿਟੀ ਸੈਮੀਨਾਰ ਕਰਨ ਜਾ ਰਹੇ ਹੋ, ਤੁਹਾਡੇ ਤੋਂ ਸਵਾਲ ਹੋਇਆ ਸੀ, ਪਿਆਰੇ ਲਾਲ ਗਰਗ ਹੋਣਾ ਨੇ ਸਵਾਲ ਕੀਤਾ ਸੀ, ਕਹਿੰਦੇ ਲੱਖੇ ਸਿਧਾਣੇ ਹੋਣੀ ਕਹਿੰਦੇ ਪੰਜਾਬੀ ਦੀ ਗੱਲ ਕਰਦੇ ਨੇ, ਲੱਖੇ ਸਿਧਾਣੇ ਹੋਣੀ ਪੰਜਾਬੀ ਸ਼ਬਦਕੋਸ਼ ਤੇ ਗੱਲ ਕਰ ਲੈਣ, ਪੰਜਾਬੀ ਯੂਨੀਵਰਸਿਟੀ ਲਾਓ ਧਰਨਾ, ਕਹਿੰਦੇ ਸ਼ਬਦਕੋਸ਼ ਬਦਲ ਦਿੱਤਾ। ਵਿਗਿਆਨੀਆਂ ਨੇ ਤਾਂ ਇੱਥੋਂ ਤੱਕ ਕਹਿ ਤਾ ਕਿ ਜੋ ਕੁਝ ਇਹਨਾਂ ਨੇ ਸ਼ਬਦਕੋਸ਼ 'ਚ ਬਦਲਤਾ ਵੀ ਇਹ ਹੁਣ ਠੀਕ ਨਹੀਂ ਹੋ ਸਕਦਾ, ਇਸੇ ਤਰ੍ਹਾਂ ਪਰੋਸਿਆ ਜਾਊ।
ਬਿਲਕੁਲ ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭੇ ਜੀ ਦਾ, ਉਹ ਮੈਂ ਬਹੁਤ ਚਿਰ ਪਹਿਲਾਂ ਦਾ ਬੋਲਿਆ, ਰੌਲਾ ਪਾਇਆ ਹੋਇਆ। ਮੈਂ ਤਾਂ ਉਹ 'ਚ ਗੁਰੂ ਤੇਗ ਬਹਾਦਰ ਹਾਲ ਦੇ ਵਿੱਚ ਇੱਕ ਭਾਈ ਕਾਹਨ ਸਿੰਘ ਨਾਭੇ ਦੇ ਜਨਮ ਦਿਹਾੜੇ 'ਤੇ ਸਮਾਗਮ ਸੀਗਾ, ਮੈਂ ਉੱਥੇ ਉੱਠ ਕੇ ਵਿਰੋਧ ਕਰਤਾ ਸੀ।
ਹੂੰ ਹੂੰ
ਮੈਂ ਤੁਸੀਂ ਕੀ ਕਰ ਰਹੇ ਹੋ, ਭਾਈ ਕਾਹਨ ਸਿੰਘ ਨਾਭਾ ਕਿਹੜਾ ਪੇਸ਼ ਕਰ ਰਹੇ ਹੋ ਲੋਕਾਂ 'ਚ, ਉਹਦਾ ਇੰਨਾ ਕੁਛ ਤੁਸੀਂ ਬਦਲਤਾ, ਨਹੀਂ ਸ਼ਬਦ ਬਦਲਤੇ।
ਹੂੰ
ਅੱਜ ਵੀ ਇੱਥੇ ਬਹੁਤ ਜਿਹੜੀਆਂ ਯੂਨੀਵਰਸਿਟੀ ਪਟਿਆਲੇ ਦੇ ਵਿੱਚ ਇਹਨਾਂ ਦੇ ਜਿਹੜੇ ਚਿੱਠੀ ਪੱਤਰ ਨੇ, ਬਹੁਤ ਗਲਤੀਆਂ ਨੇ, ਬਿੰਦੀਆਂ ਟਿੱਪੀਆਂ ਬਿਹਾਰੀਆਂ ਸ਼ਹਿਰੀਆਂ ਦੀਆਂ।
ਹੂੰ
ਮੈਂ ਮੰਨਦਾ ਗਰਗ ਸਾਹਿਬ ਨੂੰ ਠੀਕ ਕਿਹਾ ਉਹਨਾਂ ਨੇ।
ਹੂੰ
ਅਸੀਂ ਤਾਂ ਹਰ ਥਾਂ ਮੋਰਚਾ ਖੋਲ੍ਹਦੇ ਹਾਂ। ਅੱਜ ਤੋਂ ਤਿੰਨ ਸਾਲ ਪਹਿਲਾਂ ਮੈਂ ਆਪਣੇ ਘੁੰਮਣ ਸਾਹਿਬ ਹੁੰਦੇ ਸੀਗੇ ਵੀ ਸੀ, ਮੈਂ ਉਹਨਾਂ ਨੂੰ ਮਿਲਿਆ।
ਹੂੰ
ਉਦੋਂ ਜਿਹੜੇ ਬੋਰਡ ਸੀ ਲੱਗੇ ਹੋਏ ਅੰਦਰ ਯੂਨੀਵਰਸਿਟੀ 'ਚ, ਉਹ ਵੀ ਮੈਂ ਠੀਕ ਕਰਾਏ। ਮੈਂ ਕਿਹਾ ਜੀ ਪੰਜਾਬੀ 'ਚ ਕਰੋ।
ਹੂੰ
ਇਹ ਤਾਂ ਕਦੇ ਪਿੱਛੇ ਹਟੇ ਹੀ ਨਹੀਂ ਨਾ। ਮੈਂ ਸਤਾਰਾਂ ਦੇ ਸੋਲਾਂ 'ਚ ਰੰਗ ਮਾਰਿਆ, ਜੇਲ੍ਹ ਵੀ ਜਾ ਆਇਆ ਸੀਗਾ, ਮੈਂ ਕਿਹੜਾ ਹਟ ਗਿਆ।
ਹੂੰ
ਮੈਂ ਗਰਗ ਸਾਹਿਬ ਦਾ ਸਤਿਕਾਰ ਕਰਦਾ, ਬਹੁਤ ਸੋਹਣਾ ਉਹ ਮਤਲਬ ਕਿ ਉਹ ਪੰਜਾਬ ਦੇ ਲੋਕਾਂ ਨੂੰ ਵੀ ਜਾਗਰਤ ਕਰ ਰਹੇ ਨੇ।
ਹੂੰ
ਹੋਰ ਬੰਦੇ ਬਥੇਰੇ ਨੇ, ਸਰਦਾਰ ਹਮੀਰ ਸਿੰਘ ਵਰਗੇ ਹੋਰ ਕਿੰਨੇ ਬੰਦੇ ਨੇ ਜਿਹੜੇ ਅੱਜ ਬੋਲ ਰਹੇ ਨੇ ਪੰਜਾਬ ਦੇ ਮੁੱਦਿਆਂ ਦੇ ਉੱਤੇ।
ਹੂੰ
ਔਰ ਡਾਕਟਰ ਜੌਹਲ ਸਾਹਿਬ, ਲਖਵਿੰਦਰ ਸਿੰਘ ਜੌਹਲ, ਉਹਨਾਂ ਨੇ ਚਿੱਠੀ ਵੀ ਲਿਖੀ ਮੁੱਖ ਮੰਤਰੀ ਨੂੰ ਕਿ ਭਾਈ ਇਹ ਠੀਕ ਕਰੋ, ਸਿੱਖਿਆ ਨੀਤੀ ਲਾਗੂ ਨਹੀਂ ਹੋਣੀ ਚਾਹੀਦੀ ਇਹਦੇ ਬਾਬਤ।
ਹੂੰ
ਤਾਂ ਮਿੱਤਰ ਸੈਨ ਮੀਤ ਲੁਧਿਆਣੇ ਵਾਲੇ, ਉਹਨਾਂ ਨੇ ਬਹੁਤ ਕਮਾਲ ਦਾ ਕੰਮ ਕੀਤਾ ਪੰਜਾਬੀ ਬੋਲੀ ਨੂੰ ਲੈ ਕੇ।
ਹੂੰ
ਉਹਨਾਂ ਨੇ ਕਿਹਾ ਇਹਨੂੰ ਰੁਜ਼ਗਾਰ ਦੀ ਭਾਸ਼ਾ ਬਣਾਓ, ਇਹਨੂੰ ਅਦਾਲਤਾਂ ਦੀ ਬੋਲੀ ਬਣਾਓ, ਸਾਡੇ ਫੈਸਲੇ ਬੋਲੀ 'ਚ ਸਾਡੀ 'ਚ ਹੋਣ, ਲਿਖੇ ਜਾਣ, ਸਾਡੀ ਜਿਹੜੀ ਜਿਰ੍ਹਾ ਬਹਿਸ ਆ ਉਹ ਸਾਡੀ ਬੋਲੀ 'ਚ ਹੋਵੇ।
ਹੂੰ ਹੂੰ
ਸੋ ਬਹੁਤ ਬੰਦੇ ਨੇ ਯਾਰ, ਮੈਂ ਇਕੱਲਾ ਥੋੜ੍ਹੀ ਹਾਂ, ਇਹ ਜਾਂ ਮੇਰੇ ਇਕੱਲੇ ਨਾਲ ਥੋੜ੍ਹੀ ਪੰਜਾਬ ਨੇ ਬਚਣਾ ਜਾਂ ਬੋਲੀ ਨੇ, ਇਹ ਤਾਂ ਸਾਰਿਆਂ ਨੂੰ ਤੂੰ ਮੈਂ ਸਭ ਰਲ ਕੇ ਆਪੋ ਆਪਣਾ ਯੋਗਦਾਨ ਪਾਈਏ।
ਹੂੰ ਹੂੰ
ਉਹ ਇੱਕ ਖੇਤ ਹਲਵਾ ਬੰਦਾ ਵੀ ਪਾਵੇ, ਇੱਕ ਮਜ਼ਦੂਰ ਵੀ ਪਾਵੇ, ਇੱਕ ਬੁੱਧੀਜੀਵੀ ਪਾਵੇ, ਇੱਕ ਡਾਕਟਰ ਵੀ, ਇੱਕ ਪ੍ਰੋਫੈਸਰ ਵੀ, ਇੱਕ ਜੱਜ ਵੀ, ਇੱਕ ਮਾਸਟਰ ਵੀ, ਇੱਕ ਐਮ ਐਲ ਏ, ਇੱਕ ਐਮ ਪੀ, ਇੱਕ ਸਰਪੰਚ, ਇੱਕ ਮੁੱਖ ਮੰਤਰੀ, ਸਾਰੇ ਪਾਉਣ ਰਲ ਕੇ।
ਸਾਡੀਆਂ ਬੀਬੀਆਂ ਮਾਈਆਂ ਸਾਰੇ ਰਲ ਮਿਲ ਕੇ ਆਪਾਂ ਪਾਈਏ, ਜਵਾਕਾਂ ਨੂੰ ਵੀ ਆਪਾਂ ਆਪਣੇ ਇਤਿਹਾਸ ਆਪਣੀ ਬੋਲੀ ਨਾਲ ਜੋੜੀਏ।
ਆਖਰੀ ਸਵਾਲ, ਚੋਣ ਕਿੱਥੋਂ ਲੜਨ ਜਾ ਰਹੇ ਹੋ? ਇਹ ਚੋਣਾਂ ਦੀ ਤਿਆਰੀ ਹੈ ਜਿਹੜਾ ਪੰਜਾਬ ਦੇ ਪੂਰੇ ਦਾ ਰੂਟ ਮੈਪ ਬਣਾਇਆ ਕਿ ਵਾਕਿਆ ਪੰਜਾਬੀ ਦੀ ਗੱਲ ਆ ਜਦ
ਨਹੀਂ, ਹੁਣ ਦੇਖੋ, ਚੋਣ ਤਾਂ ਮੈਂ ਲੜਨੀ ਹੈ ਤਾਂ ਬਹੁਤ ਚਿਰ ਦਾ ਮੈਂ ਤੈਅ ਕਰ ਚੁੱਕਿਆ। ਮੈਂ ਕਿਹੜਾ ਪਹਿਲੀ ਵਾਰੀ ਚੋਣ ਲੜ ਰਿਹਾ?
ਹੂੰ
ਬਾਰਾਂ 'ਚ ਲੜੀ, ਬਾਈ 'ਚ ਲੜੀ, ਚੌਵੀ 'ਚ ਵੀ ਲੜੂੰਗਾ, ਗਾਹਾਂ ਵੀ ਲੜੂੰਗਾ।
ਹੂੰ
ਤੁਸੀਂ ਮੈਨੂੰ ਮੰਨ ਲਓ, ਮੈਂ ਕਹਿੰਦਾ ਵੀ ਬਾਦਲ ਕਾਂਗਰਸੀ ਮਾੜੇ, ਮੈਂ ਕਹਿੰਦਾ ਬੀਜੇਪੀ ਆਮ ਆਦਮੀ ਪਾਰਟੀ ਵਾਲੇ ਮਾੜੇ, ਬਦਲ ਕੀ ਦੇ ਰਹੇ ਹੋ?
ਹੂੰ
ਮੈਂ ਕਹਿੰਦਾ ਸਾਰੇ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ ਜਿਹੜੇ ਅੱਜ ਪੰਜਾਬ ਦੀ ਗੱਲ ਕਰਦੇ ਆ, ਬਾਕੀ ਅੰਦਰ ਦਰਦ ਹੈਗਾ, ਸਮਰਪਿਤ ਹੈਗਾ।
ਹੂੰ
ਚਲੋ ਦਰਬਾਰ ਸਾਹਿਬ ਮੱਥੇ ਟੇਕ ਕੇ ਸੌਹਾਂ ਪਾ ਕੇ ਤੁਰੀਏ ਪੰਜਾਬ ਲਈ, ਸਿਰ ਧੜ ਦੀ ਲਾ ਕੇ।
ਹੂੰ
ਮੈਂ ਤਾਂ ਮੈਂ ਤਾਂ ਕਿਸੇ ਦੇ ਮਗਰ ਲੱਗ ਕੇ ਵੀ ਤੁਰਨ ਨੂੰ ਤਿਆਰ ਹਾਂ, ਮੈਂ ਤਾਂ ਬਰਾਬਰ ਵੀ ਤੁਰਨ ਨੂੰ ਤਿਆਰ ਹਾਂ, ਮੈਂ ਅੱਗੇ ਵੀ ਤੁਰਨ ਨੂੰ ਤਿਆਰ ਹਾਂ।
ਹੂੰ
ਤੁਰੋ, ਮੇਰੇ 'ਚ ਕੋਈ ਇਹੋ ਜਿਹਾ ਹਉਮੈ ਹੰਕਾਰ ਨਹੀਂ ਹੈ ਵੀ ਮੈਂ ਤਾਂ ਅੱਗੇ ਲੱਗਣਾ ਜਾਂ ਮੈਂ ਬਹੁਤ ਵੱਡਾ ਨਹੀਂ।
ਹੂੰ
ਜਿਹੜਾ ਵੀ ਆਉਂਦਾ ਮੈਂ ਸਵਾਗਤ ਹੈ ਯਾਰ, ਕਿਉਂ ਅਸੀਂ
ਬਠਿੰਡੇ ਤੋਂ ਚੋਣ ਲੜਨ ਦਾ ਐਲਾਨ ਕੀਤਾ ਤੁਸੀਂ, ਚਰਚਾਵਾਂ ਇਹ ਸੀ ਕਿ ਬਠਿੰਡੇ ਤੋਂ Sidhu Moosewala ਦੇ ਪਿਤਾ ਜਿਹੜੇ ਉਹ ਚੋਣ ਲੜ ਸਕਦੇ ਨੇ, ਜੇ ਉਹ ਚੋਣ ਮੈਦਾਨ 'ਚ ਉਤਰਦੇ ਨੇ ਕੀ ਤੁਸੀਂ ਸਟੈਪ ਬੈਕ ਕਰੋਗੇ?
ਦੇਖੋ, ਮੈਂ ਤਿੰਨ ਵਾਰੀ ਉਹਨਾਂ ਨੂੰ ਮਿਲਿਆ, ਤਿੰਨ ਵਾਰੀ, ਵੈਸੇ ਤਾਂ ਕਈ ਵਾਰੀ ਮਿਲਿਆ, ਪਰ ਤਿੰਨ ਦਫਾ ਮੇਰੀ ਗੱਲ ਹੋਈ ਉਹਨਾਂ ਨਾਲ, ਮਾਤਾ ਜੀ ਨਾਲ ਵੀ ਹੋਈ, ਬਾਪੂ ਬਲਕੌਰ ਸਿੰਘ ਨਾਲ ਵੀ ਹੋਈ ਹੈ।
ਹੂੰ
ਮੈਂ ਉਹਨੂੰ ਦੋਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਬੇਬੇ, ਤੁਸੀਂ ਬਾਪੂ ਚੋਣ ਲੜਨ ਦਾ ਤੁਹਾਡਾ ਜੇ ਹੈ ਤਾਂ ਮੈਂ ਨਹੀਂ ਲੜੂੰਗਾ, ਕੋਈ ਨਹੀਂ, ਮੈਨੂੰ ਐਡਾ ਵੀ ਨਹੀਂ ਹੈ, ਤੁਸੀਂ ਲੜ ਪਓ, ਕੋਈ ਚੱਕਰ ਨਹੀਂ।
ਹੂੰ ਹੂੰ
ਤੁਹਾਨੂੰ ਬਹੁਤ ਵੱਡਾ ਘਾਟਾ ਪਿਆ, ਕੀ ਆ ਤੁਸੀਂ ਕੋਈ ਗੱਲ ਲੋਕ ਸਭਾ 'ਚ ਜਾ ਕੇ ਕੋਈ ਉਸ ਤਰ੍ਹਾਂ ਦੇ ਮੁੱਦੇ ਪੰਜਾਬ ਦੇ ਉਠਾਓ, ਪੰਜਾਬ ਦੀ ਗੱਲ ਕਰੋ। ਕਰਦੇ ਵੀ ਆ ਬਾਪੂ ਬਲਕੌਰ ਸਿੰਘ, ਕਰਦੇ ਵੀ, ਇਹੋ ਜਿਹੀ ਗੱਲ ਨਹੀਂ ਹੈ, ਸਮੇਂ-ਸਮੇਂ 'ਤੇ ਉਹਨਾਂ ਨੇ ਗੱਲਾਂ ਕੀਤੀਆਂ।
ਹੂੰ ਹੂੰ
ਤੁਸੀਂ ਲੜੋਗੇ ਮੈਂ ਪਿੱਛੇ ਹਟ ਜਾਂਦਾ। ਪਰ ਉਹਨਾਂ ਨੇ ਮੈਨੂੰ ਤਿੰਨੇ ਵਾਰੀ ਇਹ ਕਿਹਾ ਵੀ ਸਾਡਾ ਕੋਈ ਇਰਾਦਾ ਨਹੀਂ, ਅਸੀਂ ਚੋਣ ਨਹੀਂ ਲੜਨੀ।
ਹੂੰ
ਇਸੇ ਕਰਕੇ ਫਿਰ ਮੈਂ ਐਲਾਨ ਕੀਤਾ ਸੀਗਾ ਪਿੱਛੇ ਜੇ ਵੀ ਭਾਈ ਮੈਂ ਬਠਿੰਡਿਓਂ ਚੋਣ ਲੜੂੰਗਾ।
ਹੂੰ ਕਿਹੜੀ ਪਾਰਟੀ ਤੋਂ ਲੜ ਸਕਦੇ ਹੋ ਚੋਣ? ਕਿਸੇ ਦਾ ਸੱਦਾ ਪੱਤਰ ਆਇਆ ਜੀ?
ਨਹੀਂ, ਸੱਦੇ ਪਤਾ ਬਥੇਰੇ ਪਹਿਲਾਂ ਦੇ ਬਥੇਰੇ ਸਾਡਾ ਸਾਡਾ, ਮੈਂ ਕਿਹਾ ਨਹੀਂ, ਮੈਂ ਆਪਦਾ ਕੋਈ ਜ਼ਮੀਰ ਆਪਣਾ ਕਿਰਦਾਰ ਮਾਰ ਕੇ ਨਹੀਂ ਮੈਂ ਕਿਸੇ ਦੇ ਥੱਲੇ ਲੱਗਣਾ, ਮੈਂ ਪੰਜਾਬ ਦੀ ਗੱਲ ਕਰਨੀ ਹਾਂ।
ਹੂੰ
ਪੰਜਾਬ ਦੇ ਕੋਈ ਇਕੱਠੇ ਹੋ ਜਾਣ ਬੰਦੇ, ਚੰਗੀਆਂ ਧਿਰਾਂ ਇਕੱਠੀਆਂ ਹੋ ਜਾਣ, ਬੰਦੇ ਇਕੱਠੇ ਹੋ ਕੇ, ਮੈਂ ਕਹਿੰਦਾ ਖੇਤਰੀ ਧਿਰ ਕੋਈ ਪਾਰਟੀ ਬਣਾ ਕੇ ਲੜ ਲੇਗਾ, ਬਾਹਲੀ ਵਧੀਆ ਗੱਲ ਆ।
ਹੂੰ
ਇਕੱਲਾ ਬਠਿੰਡਾ ਕੋਈ ਸਾਰੇ ਥਾਵਾਂ 'ਤੇ ਲੜਿਆ ਜਾਏ ਫਿਰ।
ਬਿਲਕੁਲ। ਸੋ ਇਹ ਸਨ ਸਾਡੇ ਨਾਲ Lakha ਸਿੰਘ sidhana, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਆ। ਪੰਜਾਬ ਦੇ ਕਈ ਮਸਲੇ ਸੀ, ਕਈ ਸਵਾਲ ਲੱਖੇ ਸਿਧਾਣੇ ਤੋਂ ਹੋਣ ਵਾਲੇ ਸੀ, ਜਿਨ੍ਹਾਂ ਸਵਾਲਾਂ ਦੇ ਬਾਰੇ ਚਰਚਾ ਹੁੰਦੀ ਸੀ ਕਿ Lakha Sidhana ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਉਹਨਾਂ ਸਵਾਲਾਂ ਦੇ ਜਵਾਬ ਲੱਖੇ ਸਿਧਾਣੇ ਤੋਂ ਲੈ ਗਏ ਨੇ।